ਜਾਂਦੇ ਜਦੋਂ ਹਰੇਕ ਫੰਕਸ਼ਨ ਤੇ ਆਉਂਦੇ, ਗਰਾਊਂਡ ਜਾਂਦੇ ਆ ਵੀ ਹਾਂ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਦੱਸੋ।
ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਦੱਸੋ ਜੀ, ਸਰਪੰਚ ਸਾਹਿਬ ਨੇ ਸਾਡੀ ਕੋਈ ਨਹੀਂ ਸੁਣੀ। ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਦੱਸੋ ਜੀ, ਸਰਪੰਚ ਸਾਹਿਬ ਨੇ ਸਾਡੀ ਕੋਈ ਨਹੀਂ ਸੁਣੀ।
ਇਹ ਹੈ ਜੀ ਸਾਡੇ ਪਿੰਡ ਦਾ ਵਿਕਾਸ ਸਾਰਾ। ਹੁਣ ਤੁਹਾਨੂੰ ਹੋਰ ਅਸੀਂ ਕਿੰਨਾ ਕੁ ਦੱਸ ਸਕਦੇ ਹਾਂ?
ਸਦਾਈ ਤਾਂ ਅਸੀਂ ਆਪੇ ਹੀ ਆ, ਜਦ ਇੰਨੇ ਨੇ ਗਾਰੇ ਦੇ ਵਿੱਚ ਅਸੀਂ ਡਿੱਗਦੇ ਇੰਨੇ ਚੁੰਨੇ।
ਪਤਾ ਨਹੀਂ ਉਹ ਹੁਣ ਗੱਲਾਂ ਹੀ ਆ ਜਾਂ ਪਊਗੇ, ਸਾਨੂੰ ਪਤਾ ਨਹੀਂ, ਉਹ ਕਹਿ ਗਏ ਆ।
ਇਹ ਬੇਸਕਰ ਇਹ ਕਰਕੇ ਇੱਧਰ ਇੱਧਰਲੇ ਬੰਦੇ ਮਰ ਗਏ ਉਹ ਸਾਡੇ ਸਾਰੇ।
ਆ ਕੇ ਦਿਖਾ ਸਕਦਾ, ਫੋਟੋਆਂ ਦਿਖਾ ਸਕਦਾ ਜਿਹੜੀ ਜਿਹੜੀ ਮੈਂ ਬਣਾਈ ਹੈ।
ਅਸੀਂ ਤਾਂ ਵੀਡੀਓ ਬਣਾ ਕੇ ਆਏ ਆ ਜੀ।
ਕੋਈ ਜਿਸ ਤੱਕ ਸੱਤ ਹੋ ਸਕੇ ਉਹਨਾਂ ਅਸੀਂ ਕੰਮ ਕਰਾਇਆ ਜੀ ਉਹਦਾ।
ਹੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ G B C update. ਵਿਕਾਸ ਵਿਕਾਸ ਜਿਹੜਾ ਸ਼ਬਦ ਆ ਸਿਰਫ ਇੱਕ ਵਰਣਮਾਲਾ ਤੇ ਅੱਖਰ ਹੀ ਰਹਿ ਗਏ ਨੇ। ਪੰਜਾਬ ਸਰਕਾਰ ਵੱਲੋਂ ਵਿਕਾਸ ਦਾ ਪ੍ਰਚਾਰ ਤਾਂ ਕੀਤਾ ਜਾ ਰਿਹਾ, ਪਰ ਗਰਾਊਂਡ ਪੱਧਰ 'ਤੇ ਜਦੋਂ ਆ ਕੇ ਦੇਖਦੇ ਆ ਤੇ ਇਹ ਸੱਚਾਈ ਜਿਹੜੀ ਹੈ ਸਾਹਮਣੇ ਆਉਂਦੀ ਆ। ਤੇ ਇਸ ਵੇਲੇ ਅਸੀਂ ਪਹੁੰਚੇ ਆ PIND Mehmdowal ਕਲਾਂ ਵਿਖੇ, ਤੇ ਜਿੱਥੇ ਪਿੰਡ ਵਾਸੀ ਮੌਜੂਦ ਨੇ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਕਿ ਵਿਕਾਸ ਜਿਹੜਾ ਇਹ ਸਿਰਫ ਇੱਕ ਨਾਂ ਰਹਿ ਗਿਆ ਜਾਂ ਵਿਕਾਸ ਹੋਇਆ ਵੀ ਇਸ ਪਿੰਡ ਦੇ ਵਿੱਚ। ਤੇ ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ। ਅ, ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਸਰ, ਪਿੰਡ ਦੇ ਵਿੱਚ ਵਿਕਾਸ ਸਰ ਹੁਣ ਤੱਕ ਕਿੰਨਾ ਹੋ ਚੁੱਕਿਆ? ਪਹਿਲਾਂ ਹੀ ਪੰਚਾਇਤਾਂ ਰਹੀਆਂ ਨੇ, ਹੁਣ ਵੀ ਪੰਚਾਇਤ ਜਿਹੜੀ ਚੱਲ ਰਹੀ ਸੀ ਇਸ ਵਾਰੀ।
ਪਿੰਡ ਤੋਂ ਜੀ ਪੱਚੀ ਤੀਹ ਸਾਲ ਪਹਿਲਾਂ ਜੀ ਪਿੰਡ ਦੇ ਵਿੱਚ ਜੀ ਜੋ ਗਲੀਆਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਬਣੀਆਂ ਸੀਗੀਆਂ ਜੀ, ਅੱਜ ਵੀ ਉਹੀ ਆ ਜੀ, ਉਸੇ ਤਰ੍ਹਾਂ ਆ ਜੀ। ਵਿੱਚ ਵਿੱਚ ਗਲੀਆਂ ਜੋ ਕਿ ਨਵੀਆਂ ਬਣ ਚੁੱਕੀਆਂ ਜੀ। ਉਹ ਤੋਂ ਬਾਅਦ ਬਾਕੀ ਤੁਸੀਂ ਆਪ ਦੇਖ ਸਕਦੇ ਆ ਜੀ, ਗਲੀਆਂ 'ਚ ਘੁੰਮ ਕੇ ਸਾਰਾ ਹੀ ਚਾਨਣਾ ਪਾ ਸਕਦੇ ਆ ਜੀ।
ਕਿੱਥੇ ਕਮੀ ਦੇਖਦੇ ਹੋ ਕਿ ਵਿਕਾਸ ਕਿਉਂ ਨਹੀਂ ਹੋ ਰਿਹਾ ਇਸ ਪਿੰਡ ਦੇ ਵਿੱਚ ਤੇ ਕਿਹੜੀਆਂ ਕਮੀਆਂ ਨੂੰ ਹੋਰ ਦੇ ਉਜਾਗਰ ਕਰਨਾ ਚਾਹੁੰਦੇ ਹੋ?
ਕਮੀਆਂ ਤਾਂ ਜੀ ਤੁਹਾਨੂੰ ਪਤਾ ਹੀ ਆ ਜੀ, ਪਿੰਡ ਦੇ ਵਿੱਚ ਤੁਸੀਂ ਆਪੇ ਹੀ ਦੇਖ ਸਕਦੇ ਆ ਜੀ ਘੁੰਮ ਫਿਰ ਕੇ ਜੀ, ਸਾਰਾ ਹੀ ਚੈੱਕ ਕਰਿਓ ਜੀ, ਬਾਕੀ ਸਾਰੇ ਬੰਦੇ ਫੈਕਟਰੀ ਪੁੱਛੋ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬੰਤ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
PIND Mehmdowal ਜੀ, ਮਹਿਮਦੋਵਾਲ ਕਲਾਂ।
ਕੀ ਕਹਿਣਾ ਚਾਹੋਗੇ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ ਕਿਹੋ ਜਿਹਾ?
ਵਿਕਾਸ ਤਾਂ ਇਦਾਂ ਦੀ ਗੱਲ ਹੈ ਜੀ, ਜੋ ਨਰੇਗਾ ਵਾਲੀਆਂ ਬੁੜੀਆਂ ਜਨਾਨੀਆਂ ਇੱਧਰ ਤਾਂ ਆਉਂਦੀਆਂ ਨਹੀਂ ਹੈਗੀਆਂ, ਉੱਧਰ ਹੀ ਰਹਿੰਦੀਆਂ ਪਾਲੇ ਪਾਸੇ। ਜਿੱਧਰ ਸਰਪੰਚ ਬਣ ਜਾਂਦਾ ਉਹ ਆਪਣੇ ਵੱਲ ਲੈ ਜਾਂਦਾ।
ਅੱਛਾ ਜੀ।
ਇੱਥੇ ਕੋਈ ਨਹੀਂ ਆਉਂਦਾ, ਇੱਧਰ ਨੂੰ ਕੋਈ ਨਹੀਂ ਆਉਂਦਾ, ਨਾ ਕੋਈ ਸਫਾਈ ਕਰਨ ਵਾਲਾ ਕੋਈ, ਨਾ ਕੋਈ ਬਾਤ। ਹਾਂਜੀ, ਬਾਕੀ ਤੁਹਾਡੇ ਸਾਹਮਣੇ ਆ ਜੀ, ਆਹ ਦੇਖ ਲਓ। ਹਾਂਜੀ।
ਤਾਂ ਪਿੰਡ ਦੇ ਇੱਕ ਵਾਰੀ ਦ੍ਰਿਸ਼ ਦਿਖਾ ਦਿੰਦੇ ਆ ਕਿ ਜਿਹੜੀ ਨਾਲੀ ਬਣੀ ਆ, ਨਾਲੀ ਦੇ ਹਾਲਾਤ ਤੁਹਾਨੂੰ ਦਿਖਣਾ। ਜਦੋਂ ਕਿ ਕਿਹਾ ਜਾਂਦਾ ਪੰਚਾਇਤਾਂ ਵੱਲੋਂ ਵੀ ਕਿ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਚੁੱਕਿਆ ਵਿਕਾਸ, ਪਰ ਇਸ ਪਿੰਡ ਦੇ ਵਿੱਚ ਗਲੀਆਂ ਵੀ ਜਿਹੜੀਆਂ ਨਾਲੀਆਂ ਵੀ ਨੇ ਉਹ ਵੀ ਅਜੇ ਤੱਕ ਇਹਨਾਂ ਦਾ ਵੀ ਕੋਈ ਵਿਕਾਸ ਨਹੀਂ ਹੋਇਆ। ਤੇ ਕੀ ਨਾਮ ਹੈ ਜੀ ਤੁਹਾਡਾ?
ਕਮਲਜੀਤ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ?
ਵਿਕਾਸ ਨੂੰ ਲੈ ਕੇ ਅਸੀਂ ਤਾਂ ਸਰਪੰਚ ਦੀਆਂ ਮਿੰਨਤਾਂ ਹੀ ਕਰ ਕਰ ਥੱਕ ਗਏ ਆ, ਵੀ ਨਾਲੀ ਦੀ ਰਿਪੇਅਰ ਕਰਾ ਦਿਓ, ਕੰਨੀਆਂ ਦੇ ਵਿੱਚ ਪਾਣੀ ਪੈਂਦਾ ਆ, ਸਾਰੀ ਪਾਈਪਲਾਈਨ ਅੰਡਰਗਰਾਉਂਡ ਪਈ ਆ, ਨੀਆਂ ਨਾਲੀਆਂ ਕੱਚੀਆਂ ਆ, ਥੱਲੇ ਉੱਤੇ ਮਿੱਟੀ ਉੱਪਰ ਦੁਬਾਰਾ ਪਾਤੀ ਉਹ ਆ, ਇਹ ਪੱਕੀਆਂ ਹੈ ਨਹੀਂ ਗੀਆਂ ਨਾਲੀਆਂ। ਤੇ ਉੱਪਰ ਹੋਰ ਸਾਡੇ ਕੋਠਿਆਂ ਦੇ ਉੱਪਰ ਦੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਆ, ਤਾਂ ਦੋ ਵਾਰੀ ਮੇਰਾ ਮੁੰਡਾ ਵੱਡਾ ਮਰਨ ਤੋਂ ਬਚਿਆ, ਇੰਨਾ ਕਰੰਟ ਉਹਨੂੰ ਦੋ ਵਾਰੀ ਲੱਗਿਆ ਹੈਗਾ। ਅਸੀਂ ਤਾਂ ਐਪਲੀਕੇਸ਼ਨਾਂ ਦੇ ਦੇ ਥੱਕ ਗਏ ਉਹਨਾਂ ਨੂੰ, ਕੋਈ ਸਾਡੀ ਸੁਣਵਾਈ ਹੁੰਦੀ ਨਹੀਂ ਹੈਗੀ, ਤਾਰਾਂ ਚੁੱਕਦੇ ਹੀ ਨਹੀਂ ਹੈਗੇ ਨਾ ਨਾਲੀਆਂ ਦੀ। ਅਸੀਂ ਤਾਂ ਕਹਿ ਕਹਿ ਕੇ ਸਰਪੰਚ ਨੂੰ ਵੀ ਥੱਕ ਗਏ, ਹੁਣ ਅਸੀਂ ਸਰਪੰਚ ਨੂੰ ਵੀ ਨਹੀਂ ਕਹਿੰਦੇ ਸੀਗੇ।
ਇਹ ਨਾਲੀ ਬਣੀ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਘੱਟੋ ਘੱਟ ਪੈਂਤੀ ਸਾਲ ਤੀਹ ਸਾਲ ਤਾਂ ਹੋ ਹੀ ਗਏ ਉਹ ਆ।
ਪੰਜ ਛੇ ਪੰਚਾਇਤਾਂ ਜਿਹੜੀ ਨਿਕਲ ਚੁੱਕੀਆਂ।
ਨੰਜੀ ਸਰਪੰਚ ਉਦੋਂ ਪਹਿਲੀ ਵਾਰ ਬਣਿਆ ਸੀਗਾ, ਜਦ ਸਾਡੇ ਪਿੰਡ ਪਿੰਡ ਦੇ ਵਿੱਚ ਜਦ ਨਾਲੀਆਂ ਇਹ ਬਣੀਆਂ ਸੀ।
ਜਦ ਦੀ ਰਿਪੇਅਰ ਜਦ ਦੀ ਹੋਈ ਉਹ ਆ, ਮੁੜ ਕੇ ਨਾ ਇਹਨਾਂ ਦੀ ਰਿਪੇਅਰਿੰਗ, ਨਾ ਮੁੜ ਕੇ ਇਹਨਾਂ ਨੂੰ ਕੁਛ ਇਹਨਾਂ ਦਾ ਕੀਤਾ ਗਿਆ, ਨਾ ਹੀ ਇਹ ਸਾਫ਼ ਸਾਫ਼ ਤਾਂ ਚਲੋ ਕਰਦੇ ਹੀ, ਅਸੀਂ ਘਰਾਂ ਦੇ ਵਿੱਚ ਰਹਿੰਦੇ ਤਾਂ ਸਾਫ਼ ਤਾਂ ਕਰਨੀਆਂ ਹੀ ਆ। ਇਹਨਾਂ ਦੀ ਰਿਪੇਅਰਿੰਗ ਨਹੀਂ ਹੋਈ, ਮੁੜ ਕੇ ਕਹਿ ਕੇ ਥੱਕ ਗਏ, ਮੁੜ ਕੇ ਹੋਈਆਂ ਨੇ, ਅਸੀਂ ਕਹਿਣਾ ਛੱਡਤਾ।
ਤੇ ਸਰਪੰਚ ਨੂੰ ਕਿਹਾ ਸੀਗਾ ਨਾਲੀ ਬਣਾਉਣ ਵਾਸਤੇ,
ਅਸੀਂ ਤਾਂ ਬਹੁਤ ਵਾਰੀ ਕਿਹਾ, ਉਹ ਕਹਿੰਦੇ ਗ੍ਰਾਂਟ ਹੈ ਨਹੀਂ ਸਾਡੇ ਕੋਲ, ਨਾਲੀਆਂ ਦੀ ਰਿਪੇਅਰਿੰਗਾਂ ਵਾਸਤੇ ਸਾਡੇ ਕੋਲ ਗ੍ਰਾਂਟ ਹੈ ਨਹੀਂ।
ਪਰ ਸਰਕਾਰ ਤਾਂ ਕਹਿੰਦੀ ਹੈ ਗ੍ਰਾਂਟਾਂ ਅਸੀਂ ਦੇ ਰਹੇ ਹਾਂ ਪਿੰਡਾਂ ਦੇ ਵਿੱਚ।
ਇਹ ਨਹੀਂ ਸਾਨੂੰ ਹੁਣ ਪਤਾ, ਸਰਪੰਚ ਕਹਿੰਦਾ ਸਾਡੇ ਕੋਲ ਗ੍ਰਾਂਟਾਂ ਹੈ ਨਹੀਂ ਗੀਆਂ। ਐਂਦੇ ਪਾਸੇ ਦੀਆਂ ਨਾਲੀਆਂ ਵੀ ਦੇਖ ਲਓ ਜਾ ਕੇ, ਸਰਪੰਚ ਦੇ ਪਾਸੇ ਦੀਆਂ ਵੀ ਨਾਲੀਆਂ ਦੇਖ ਲਓ ਜਾ ਕੇ, ਉੱਧਰ ਦੀਆਂ ਗਲੀਆਂ ਦੇਖ ਲਓ ਜਾਂ ਸਾਡੇ ਪਾ ਇਲਾਕੇ ਦੀ ਵੀ ਗਲੀਆਂ ਨਾਲੀਆਂ ਦੇਖ ਲਓ ਕਿੱਦਾਂ ਦੀਆਂ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕੀ ਕਹਿਣਾ ਹੈਗਾ ਜੀ, ਅਸੀਂ ਸਰਪੰਚ ਸਾਹਿਬ ਨੂੰ ਕਿੰਨੀ ਵਾਰੀ ਕਿਹਾ ਆ ਵੀ ਕਿਉਂਕਿ ਬਾਹਰਲੀ ਫਿਰਨੀ ਹੈਗੀ ਆ ਵੀ ਸਾਡੇ ਇੱਧਰਲੀ ਫਿਰਨੀ ਤੇ ਬਲੋਕ ਲਾ ਦਿਓ ਤੁਸੀਂ। ਅਸੀਂ ਬਹੁਤ ਵਾਰ ਕਹਿ ਕਹਿ ਕੇ ਥੱਕ ਗਏ ਆ, ਉਹਨਾਂ ਨੇ ਸਾਡੀ ਕੋਈ ਸੁਣਵਾਈ ਤਾਂ ਕੀਤੀ ਨਹੀਂ ਹੈਗੀ, ਨਾ ਹੀ ਦੇਖਣ ਆਉਂਦੇ ਆ ਕਦੇ। ਕਿਉਂ ਇਹ ਗੱਲ ਜੋ ਹੈ ਭੈਣ ਜੀ ਹੁਣਾਂ ਨੇ ਕਹਿੰਦੇ, ਇਹਨਾਂ ਨੇ ਕਹੀ ਹੈ, ਸਹੀ ਕਹੀ ਹੈ। ਨੀਹਾਂ 'ਚ ਪਾਣੀ ਪੈਂਦਾ ਆ, ਜਦੋਂ ਵੀ ਸਾਨੂੰ ਲੱਗਦਾ ਹੈ ਫਿਰ ਅਸੀਂ ਆਪਣੀ ਨਾਲੀ ਤੋੜ ਕੇ ਨੀਹਾਂ ਦੇ ਵਿੱਚ ਸੀਮਟ ਪਾਈਦਾ ਅਸੀਂ, ਫਿਰ ਅਸੀਂ ਪਾਣੀ ਚੱਲਦਾ ਕਰੀਦਾ ਹੈਗਾ ਆ। ਬਾਕੀ ਤੁਸੀਂ ਕੈਮਰੇ ਰਾਹੀਂ ਤੁਸੀਂ ਖੁਦ ਦੇਖ ਸਕਦੇ ਹੈਗੇ ਆ, ਆਹ ਧੁਰ 'ਤੇ ਤੁਸੀਂ ਆਪ ਜਾ ਕੇ ਦੇਖਿਓ, ਸਾਰੀਆਂ ਕੰਧਾਂ 'ਚ ਪਾਣੀ ਪੈਂਦਾ ਸਾਰਿਆਂ ਦੇ। ਕਿੰਨਾ ਵੱਡਾ ਨੁਕਸਾਨ ਹੈ ਸਾਡਾ।
ਤੇ ਸੀਵਰੇਜ ਨਹੀਂ ਪਿਆ ਪਿੰਡ ਦੇ ਵਿੱਚ ਕੋਈ?
ਨਹੀਂ ਜੀ, ਕੋਈ ਨਹੀਂ ਪਾਇਆ ਹੈਗਾ ਇੱਧਰ।
ਤੇ ਬਰਸਾਤੀ ਪਾਣੀ ਫਿਰ ਕਿੱਦਾਂ ਜਾਂਦਾ ਇੱਥੋਂ?
ਬਰਸਾਤੀ ਵੀ ਇੱਦਾਂ ਜਾਂਦਾ, ਹੜ੍ਹ ਜਾਂਦੀ ਆ, ਫਿਰ ਅਸੀਂ ਸੀਮਟ ਪਾਈਦਾ ਆ, ਫਿਰ ਨਾਲ ਇੱਟਾਂ ਪੱਟੀ ਦੀਆਂ ਪੱਟ ਕੇ ਫਿਰ ਸੀਮਟ ਪਾਈਦਾ, ਫਿਰ ਪਾਣੀ ਚੱਲਦਾ ਕਰੀਦਾ ਹੈਗਾ ਆ।
ਇੱਕ ਜਿਹੜੀ ਨਾਲੀ ਬਣੀ ਆ ਤੇ ਨਾਲੀ ਦੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਹਮਣੇ ਮਕਾਨ ਵੀ ਬਣਿਆ ਤੇ ਉਹਨੇ ਅੱਗੇ ਥੜੀ ਬਣਾਤੀ, ਨਾਲੀ ਉੱਥੇ ਬੰਦ ਹੋ ਗਈ ਕਿ ਥੱਲਿਓ ਜਾ ਰਹੀ ਹੈ ਜੀ?
ਉੱਧਰ ਉਹਨਾਂ ਨੇ ਆਪਣਾ ਪੈਪ ਪਾਇਆ ਹੈਗਾ ਆ। ਵੈਸੇ ਉਹਦੀ ਵੀ ਸਾਨੂੰ ਬਹੁਤ ਦਿੱਕਤ ਗਲੀ ਵਾਲਿਆਂ ਨੂੰ ਹੈਗੀ, ਜਦੋਂ ਪਾਣੀ ਭਰ ਜਾਂਦਾ ਆ ਉਹ ਫਿਰ ਗਲੀ ਸੜਕ ਦੇ ਵਿੱਚ ਆਉਂਦਾ ਆ, ਫਿਰ ਲੜਾਈਆਂ ਵੀ ਹੁੰਦੀਆਂ। ਐਸੀ ਗੱਲ ਨਹੀਂ ਹੈਗੀ, ਨਾਲੀ ਪਿੱਛੇ ਲੜਾਈ ਵੀ ਹੁੰਦੀ ਹੈਗੀ ਆ। ਅਸੀਂ ਬਹੁਤ ਵਾਰੀ ਕਿਹਾ ਵੀ ਇੱਕ ਵਾਰੀ ਆ ਕੇ ਤੁਸੀਂ ਦੇਖੋ, ਹੱਲ ਕਰੋ, ਕਿਉਂਕਿ ਮੁਹੱਲੇ ਵਿੱਚ ਰਹਿਣਾ ਤਾਂ ਇੱਕ ਦੂਜੇ ਨੇ ਹੈਗਾ ਆ, ਫਿਰ ਲੜਾਈ ਝਗੜਾ ਹੁੰਦਾ ਆ, ਫਿਰ ਜ਼ਿਆਦਾ ਗਾਲੀ ਗਲੋਚ ਹੋ ਜਾਂਦੀ ਇੱਕ ਦੂਜੇ ਨੂੰ ਅਤੇ ਮਾਹੌਲ ਖਰਾਬ ਹੋ ਜਾਂਦਾ ਹੈਗਾ। ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਤੁਹਾਡਾ ਜੀ?
ਬਲਵੰਤ ਸਿੰਘ ਜੀ।
ਹਾਂਜੀ, ਕਿੱਦਾਂ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ ਸਟਰੀਟ ਲਾਈਟਾਂ ਵਗੈਰਾ ਜਾਂ ਇਹ ਸੁਣਨ ਚ ਆ ਰਿਹਾ ਕਿ ਨਾਲੀਆਂ ਦਾ ਵਿਕਾਸ ਨਹੀਂ ਅਜੇ ਤੱਕ ਹੋਇਆ?
ਨਹੀਂ ਹੋਇਆ ਜੀ ਅਜੇ, ਆਹ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ, ਲਾਈਟਾਂ ਤਾਂ ਹੈ ਹੀ ਨਹੀਂ।
ਕੀ ਇਹ ਗ੍ਰਾਂਟਾਂ ਨਹੀਂ ਆਈਆਂ ਜਾਂ ਕੋਈ ਹੋਰ ਕਾਰਨ ਹੈ? ਕੀ ਕਾਰਨ ਮੰਨਦੇ ਹੋ ਕਿ ਜਿਹੜਾ ਵਿਕਾਸ ਨਹੀਂ ਹੋ ਰਿਹਾ ਇੱਥੇ?
ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਸਰਪੰਚ ਉਹਨਾਂ ਨੂੰ ਪਤਾ ਹੋਊਗਾ ਜੀ।
ਆਪਣੇ ਐਮ ਐਲ ਏ ਸੀ ਵੀ ਡਾਕਟਰ ਰਾਜਕੁਮਾਰ, ਮੇਰਾ ਨਾਮ ਮਨਦੀਪ ਕੁਮਾਰ ਜੀ।
ਕੀ ਨਾਮ ਭਾਈ ਤੁਹਾਡਾ? ਹਾਂਜੀ।
ਜਦੋਂ ਡਾਕਟਰ ਰਾਜਾ ਹੁਣੀ ਐਮ ਐਲ ਏ ਵੀ ਸੀ, ਜਦੋਂ ਉਹਨੇ ਹਰ ਵਾਰੀ ਇਹ ਗੱਲ ਕਹੀ ਆ, ਜਦੋਂ ਤੁਸੀਂ ਜਿਹੜਾ ਕੰਮ ਹੋਣਾ ਤੁਸੀਂ ਦੱਸੋ ਵੀ ਤੁਹਾਡਾ ਕੰਮ ਹੋਊਗਾ, ਜਿੰਨੀ ਤੁਹਾਨੂੰ ਗ੍ਰਾਂਟ ਦੀ ਲੋੜ ਹੋਊਗੀ। ਸਾਨੂੰ ਤਾਂ ਇਹ ਨਹੀਂ ਪਤਾ ਜੀ ਗ੍ਰਾਂਟ ਆਉਂਦੀ ਜਾਂ ਨਹੀਂ। ਉਹ ਕਹਿ ਕੇ ਹਰੇਕ ਵਾਰੀ ਜਾਂਦੇ, ਜਦੋਂ ਹਰੇਕ ਫੰਕਸ਼ਨ 'ਤੇ ਆਉਂਦੇ, ਗਰਾਊਂਡ 'ਚ ਆਉਂਦੇ ਆ ਵੀ ਹਾਂ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਦੱਸੋ। ਬਣਦੀ ਚੀਜ਼ ਫਿਰ ਨਹੀਂ ਹੋਈ ਜੀ ਕੋਈ, ਫਿਰ ਨਹੀਂ ਪਤਾ ਲੱਗਦਾ ਵੀ ਹਾਂ ਕੰਮ ਹੋਇਆ ਜਾਂ ਨਹੀਂ। ਜਦੋਂ ਜਦੋਂ ਕਹਿ ਕੇ ਜਾਂਦੇ ਆ ਜੀ ਹਾਂਜੀ ਜਿਹੜਾ ਕੰਮ ਤੁਸੀਂ ਦੱਸੋ ਜਿਹੜਾ ਕਰਾਉਣਾ ਮੈਂ ਤੁਹਾਡੇ ਲਈ ਖੜ੍ਹਾ ਆ। ਇਹ ਜ਼ਿਆਦਾ ਮੋਹਰਲੇ ਬੰਦੇ ਨਹੀਂ ਕਰਾ ਰਹੇ, ਜਿਹੜੇ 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 ਉਹਦੇ ਕਹਿਣੇ 'ਚ ਆ ਜੀ, ਜਿਹੜੇ ਉਹਨਾਂ ਸਾਡੇ ਪਿੰਡ ਦੇ ਨਾ, ਜਿਹੜੇ ਉਹਨਾਂ ਨਾਲ ਗੱਲਬਾਤ ਹੋਊਗੀ ਜੀ, ਜਿੱਦਾਂ ਐਮ ਐਲ ਏ ਸਾਹਿਬ ਨਾਲ, ਉਹ ਨਹੀਂ ਹੋਣ ਦਿੰਦੇ ਹੋਊਗੇ ਜ਼ਿਆਦਾ, ਉਹ ਤਾਂ ਕਹਿ ਕੇ ਜਾਂਦੇ ਜੀ ਡਾਕਟਰ ਰਾਜ ਹੁਣੀ ਵੀ ਜਿਹੜਾ
ਪਰ ਪਿੰਡਾਂ ਦੇ ਵਿੱਚ ਤਾਂ ਦੇਖਿਆ ਕਿ ਲਗਭਗ ਸੀਵਰੇਜ ਵੀ ਪੈ ਗਿਆ ਤੇ ਬਰਸਾਤੀ ਪਾਣੀ ਆਰਾਮ ਨਾਲ ਨਿਕਲਦਾ ਤੇ ਇਦਾਂ ਦੀ ਗੱਲ ਜਿਹੜੀਆਂ ਨਾਲੀਆਂ ਵੀ ਨੇ ਉਹ ਬੰਦ ਹੋ ਚੁੱਕੀਆਂ ਨੇ, ਤੇ ਪਰ ਇਸ ਪਿੰਡ ਵਿੱਚ ਗ- ਨਾਲੀਆਂ ਵੀ ਅਜੇ ਤੱਕ ਨਹੀਂ ਵਿਕਾਸ ਹੋ ਰਿਹਾ ਤੇ ਸੀਵਰੇਜ ਦੀ ਕਿੱਥੋਂ ਉਮੀਦ ਰੱਖਦੇ ਹੋ ਫਿਰ?
ਇਹ ਗਲੀਆਂ ਸਾਰੀਆਂ ਦੁਬਾਰਾ ਵਿੱਚ ਤਕਰੀਬਨ ਬਣ ਗਈਆਂ, ਨਾਲੀਆਂ ਤਾਂ ਕੋਈ ਵੀ ਨਹੀਂ ਪਿੰਡ 'ਚ ਨਵੀਂ ਦੁਬਾਰਾ ਬਣੀ ਜੀ, ਜਦ ਦੀ ਸਾਡੀ ਸੁਰ ਤੋਂ ਪਹਿਲਾਂ ਦੀਆਂ ਬਣੀਆਂ ਜੀ।
ਅਤੇ ਬਾਕੀ ਤਾਂ ਤੁਹਾਨੂੰ ਸਾਰਾ ਪਤਾ ਹੀ ਹੈ, ਤੁਸੀਂ ਦੇਖ ਹੀ ਲੈਣਾ ਜੀ।
ਤੇ ਕਿਵੇਂ ਦੇਖਦੇ ਹੋ ਕਿ ਜਿੱਦਾਂ ਹੁਣ ਪ- ਗੰਦਗੀ ਵਾਲਾ ਪਾਣੀ ਨਾਲੀ ਨਿਕਲਦਾ ਤੇ ਕੋਈ ਬਿਮਾਰੀ ਦਾ ਡਰ ਨਹੀਂ ਪੈਂਦਾ ਇੱਥੇ ਮੱਖੀ ਮੱਛਰ ਪੈਂਦਾ?
ਹਾਂਜੀ, ਡੇਂਗੂ ਅੱਜ ਕੱਲ੍ਹ ਡੇਂਗੂ ਦਾ ਕਿੰਨਾ ਰਾ- ਕਿੰਨਾ ਹੀ ਇਹ ਬਿਮਾਰੀ ਡੇਂਗੂ ਬਹੁਤ ਜ਼ਿਆਦਾ ਫੈਲ ਰਿਹਾ, ਤੁਹਾਨੂੰ ਪਤਾ ਹੀ ਜੀ।
ਇਹ ਜਿਹੜੀਆਂ ਪਿੰਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਕੈਮਰੇ ਦੇ ਰਾਹੀਂ, ਤੇ ਵਿਕਾਸ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਕਿੰਨਾ ਕੁ ਵਿਕਾਸ ਇਸ ਪਿੰਡ ਦੇ ਵਿੱਚ ਹੋਇਆ। ਜਦੋਂ ਕਿ ਪ੍ਰਚਾਰ ਕੀਤਾ ਜਾ ਰਿਹਾ ਵਿਕਾਸ ਦੇ ਨਾਂ ਤੇ, ਵਿਕਾਸ ਦੇ ਨਾਂ ਤੇ ਗ੍ਰਾਂਟਾਂ ਵੀ ਪਿੰਡਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਪਰ ਗ੍ਰਾਂਟ ਵਾਲਾ ਪੈਸਾ ਜਿਹੜਾ ਉਹ ਕਿੱਥੇ ਲੱਗ ਰਿਹਾ, ਇਹ ਅਜੇ ਤੱਕ ਇੱਕ ਸਵਾਲ ਹੀ ਬਣਿਆ ਹੋਇਆ। ਤੇ ਇਸ ਬਾਰੇ ਵੀ ਪਿੰਡ ਵਾਸੀਆਂ ਦੇ ਮਨ ਦੇ ਵਿੱਚ ਇੱਕ ਰੋਸ ਹੈ ਕਿ ਜਿਹੜਾ ਵਿਕਾਸ ਦੇ ਨਾਂ ਤੇ ਸਿਰਫ ਇੱਕ ਅਫਵਾਹ ਹੀ ਉਡਾਈਆਂ ਜਾ ਰਹੀਆਂ ਨੇ ਸਰਕਾਰ ਵੱਲੋਂ, ਤੇ ਉਹਨਾਂ ਨੂੰ ਸੱਚਾਈ ਦੇਖ ਕੇ ਇੱਥੇ ਪਿੰਡ ਦੇ ਵਿੱਚ ਪਹੁੰ- ਪਹੁੰਚਿਆ ਜਾਵੇ ਵਿਭਾਗ ਵੱਲੋਂ ਤੇ ਸਾਰੀ ਜਾਣਕਾਰੀ ਹਾਸਲ ਕਰਕੇ ਤਾਂ ਇਸ ਪਿੰਡ ਦਾ ਵਿਕਾਸ ਵੀ ਕੀਤਾ ਜਾਵੇ। ਤੇ ਹੋਰ ਵੀ ਅਸੀਂ ਮੌਜੂਦਾ ਹਾਲਾਤ ਜਿਹੜੇ ਪਿੰਡ ਦੇ ਨੇ ਉਹ ਤੁਹਾਨੂੰ ਦਿਖਾਵਾਂਗੇ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਅੱਗੇ ਅਸੀਂ ਜਾਰੀ ਰੱਖਾਂਗੇ। ਇਹ ਕਿਹੜੀ ਜਗ੍ਹਾ ਜੀ?
ਇਹ ਬਾਬਾ ਥਾਨ ਦੀ ਜਗ੍ਹਾ ਆ ਜੀ।
ਅੱਛਾ ਜੀ,
ਇੱਥੇ ਡਾਕਟਰ ਰਾਜ ਸਾਹਿਬ ਹੁਣੀ ਜੀ ਦੋ ਤਿੰਨ ਵਾਰੀ ਆਏ ਸੀਗੇ ਜੀ। ਉਹ ਕਹਿ ਕੇ ਵੀ ਗਏ ਸੀ ਇਸ ਗਲੀ ਦਾ ਤੁਸੀਂ ਫਿਕਰ ਨਹੀਂ ਕਰਨਾ, ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਦੱਸੋ ਜੀ।
ਅੱਛਾ ਜੀ, ਹਾਂ।
ਸਰਪੰਚ ਸਾਹਿਬ ਨੇ ਸਾਡੀ ਕੋਈ ਨਹੀਂ ਸੁਣੀ। ਇਹਦੇ ਬਾਰੇ ਡਾਕਟਰ ਰਾਜ ਸਾਹਿਬ ਉਹਨਾਂ ਦਾ ਕੋਈ ਕਸੂਰ ਨਹੀਂ ਗਾ ਜੀ। ਪਿੱਛੋਂ ਤਾਂ ਗ੍ਰਾਂਟ ਆ ਰਹੀ ਆ, ਪਰ ਇੱਥੇ ਨਹੀਂ ਜੀ, ਕੁਛ ਨਹੀਂ ਲੱਗ ਰਿਹਾ ਜੀ। ਬਾਕੀ ਜੀ ਹਾਂਜੀ, ਅਸੀਂ ਇੱਕ ਆਰ ਟੀ ਆਈ ਵੀ ਪਾਈ ਹੋਆ ਜੀ, ਸੰਦੀਪ ਸੈਕਟਰੀ ਆ ਜੀ, ਉਹ ਕੋਈ ਨਹੀਂ ਸਾਨੂੰ ਜਵਾਬ ਦੇ ਰਿਹਾ ਆਰ ਟੀ ਆਈ ਦਾ ਜੀ। ਅੱਜ ਤੋਂ ਸੱਤ ਮਹੀਨੇ ਪਹਿਲਾਂ ਦੀ ਆਰ ਟੀ ਆਈ ਪਾਈ ਗਈ ਹੈ ਜੀ, ਉਹਦਾ ਸਾਨੂੰ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਬੀ ਡੀ ਓ ਦਫ਼ਤਰ ਚਾਰ ਪੰਜ ਵਾਰੀ ਅਸੀਂ ਗੇੜੇ ਮਾਰ ਚੁੱਕੇ ਹਾਂ ਜੀ, ਇਸ ਬਾਰੇ ਉਹਦਾ ਸਾਨੂੰ ਕੋਈ ਜਵਾਬ ਨਹੀਂ ਹਜੇ ਤੱਕ ਜੀ ਮਿਲਿਆ ਜੀ।
ਪਿੰਡਾਂ ਵਿੱਚ ਵੀ ਸ਼ਹਿਰਾਂ ਦੀ ਸਹੂਲਤ ਪ੍ਰਦਾਨ ਕਰਨਾ ਇੱਕ ਸਰਕਾਰ ਦਾ ਵਾਅਦਾ ਸੀ, ਜੋ ਕਿ ਇਹ ਵਾਅਦਾ ਜਿਹੜਾ ਸਰਕਾਰ ਵੱਲੋਂ ਕਿੰਨਾ ਕੁ ਨਿਭਾਇਆ ਜਾ ਰਿਹਾ। ਤੇ ਇਸ PIND Mehmdowal ਕਲਾਂ ਦੇ ਵਿੱਚ ਅਸੀਂ ਸਾਰੇ ਦ੍ਰਿਸ਼ ਤੁਹਾਨੂੰ ਪਿੰਡ ਦੇ ਦਿਖਾ ਰਹੇ ਹਾਂ ਤੇ ਪਿੰਡ ਵਾਸੀ ਸਾਡੇ ਨਾਲ ਇਸ ਬਾਰੇ ਸਾਰੀ ਜਾਣਕਾਰੀ ਦੇ ਰਹੇ ਨੇ। ਕਿੰਨਾ ਕੁ ਵਿਕਾਸ ਇਸ ਪਿੰਡ ਦੇ ਵਿੱਚ ਹੋਇਆ ਤੇ ਤੁਸੀਂ ਆਪ ਹੀ ਇਹ ਵਿਕਾਸ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਨਾਲੀਆਂ ਵੀ ਜਿਹੜੀਆਂ ਨੇ ਲਗਭਗ ਪੱਚੀ ਤੀਹ ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਵੀ ਅਜੇ ਤੱਕ ਦੁਬਾਰਾ ਬਣਾਇਆ ਨਹੀਂ ਗਿਆ, ਤੇ ਇਸ ਦੀਆਂ ਜੋ ਗ੍ਰਾਂਟਾਂ ਵੀ ਆਈਆਂ ਨੇ ਉਹਦੇ ਬਾਰੇ ਵੀ ਪਿੰਡ ਵਾਸੀ ਜਾਣਕਾਰੀ ਲੈਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਅਜੇ ਤੱਕ ਜਾਣਕਾਰੀ ਵੀ ਕੋਈ ਦਿੱਤੀ ਨਹੀਂ ਜਾ ਰਹੀ। ਇਹ ਰਸਤਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਤੇ ਰਸਤੇ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਵਧੀਆ ਬਣਾਏ ਗਏ ਨੇ, ਜਿੱਥੇ ਲੋਕ ਸਵੇਰੇ ਸ਼ਾਮ ਇੱਥੇ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰਦੇ ਨੇ ਤੇ ਅਰਦਾਸਾਂ ਵੀ ਕਰਦੇ ਨੇ, ਪਰ ਹਾਲਾਤ ਜਿਹੜੇ ਨੇ ਉਹ ਵੱਧ ਤੋਂ ਬਦਤਰ ਬਣਦੇ ਜਾ ਰਹੇ ਨੇ। ਸਿਰਫ ਇੱਕ ਵਿਕਾਸ ਨੂੰ ਲੈ ਕੇ ਪਿੰਡ ਤਰਸ ਰਿਹਾ। ਸਰ, ਸਰਪੰਚ ਸਾਹਿਬ ਕੌਣ ਨੇ ਪਿੰਡ ਦੇ ਜੀ?
ਪਿੰਡ ਦੇ ਸਰਪੰਚ ਸਾਹਿਬ ਅਮਰਜੀਤ ਵਾ ਜੀ।
ਅਮਰਜੀਤ।
ਹਾਂਜੀ,
ਤੇ ਪਹਿਲਾਂ ਵੀ ਸਰਪੰਚ ਕਿੰਨਾ ਚਿਰ ਰਹੇ ਨੇ ਜਾਂ ਹੁਣੇ ਹੀ ਬਣੇ ਸੀ ਸਰਪੰਚ?
ਇਹ ਨਵੇਂ ਬਣੇ ਆ ਜੀ, ਅੱਜ ਤੋਂ ਪੰਜ ਸਾਲ ਪਹਿਲਾਂ ਸਰਪੰਚ ਹੈ ਜੀ ਇਹ ਹੁਣ।
ਅੱਛਾ ਜੀ,
ਹਾਂਜੀ, ਪੰਜ ਸਾਲ ਉਹ ਤੋਂ ਪਹਿਲਾਂ ਜੀ ਨਿਰੰਜਣ ਸਿੰਘ ਸਰਪੰਚ ਸੀਗੇ ਜੀ, ਉਹਨਾਂ ਤੋਂ ਬਾਅਦ ਅਮਰਜੀਤ ਆ ਜੀ ਸਰਪੰਚ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੀ ਕੁ ਵਾਰੀ ਗੱਲਬਾਤ ਹੋਈ ਆ ਇਹਨਾਂ ਮੁੱਦਿਆਂ ਤੇ ਸਰਪੰਚ ਸਾਹਿਬ ਨਾਲ?
ਇਹਨਾਂ ਮੁੱਦਿਆਂ 'ਤੇ ਜੀ ਹਰ ਕੋਈ ਬੰਦਾ ਕਰੀ ਜਾਂਦਾ ਜੀ ਗੱਲਬਾਤ, ਇੱਥੇ ਤਾਂ ਕੋਈ ਜਾਣਕਾਰੀ ਨਹੀਂ ਜੀ ਕਿਸੇ ਨੂੰ ਨਹੀਂ ਜੀ, ਕੋਈ ਪੁੱਛਦਾ ਨਹੀਂ ਜੀ, ਕੋਈ ਗਿੱਛਦਾ ਨਹੀਂ ਗਾ ਜੀ। ਬਸ ਉਹਨਾਂ ਦੀ ਆਪਣੀ ਚੱਲਦੀ ਆ ਜੀ, ਆਪਣੀ ਚੱਲਦੀ ਆ ਜੀ।
ਆਪਣੀ ਚੱਲਦੀ ਹੈ।
ਠੀਕ ਹੈ।
ਹਾਂਜੀ,
ਤੇ ਪਿੰਡ ਦੇ ਵਿੱਚ ਵੀ ਨਹੀਂ ਵਿਚਰਦੇ ਕਿਸੇ ਦਾ ਹਾਲ ਚਾਲ ਪੁੱਛਣ ਵਾਸਤੇ, ਕੋਈ ਕੋਈ ਗਰੀਬ ਤਬਕੇ ਦਾ ਕੋਈ ਹੈ, ਸਾ- ਮਦਦ ਲਈ ਕੋਈ?
ਦੇਖ ਲਓ ਜੀ, ਕੋਈ ਮਦਦ ਨਹੀਂ ਜੀ ਕਿਸੇ ਦੀ, ਕੋਈ ਕੁਛ ਨਹੀਂ ਗਾ ਜੀ। ਬਾਕੀ ਤੁਸੀਂ ਆਪਣੇ ਆਪ ਸਾਰਿਆਂ ਨੇ ਤੁਹਾਨੂੰ ਦੱਸ ਦੇਣਾ ਹੈ ਜੀ। ਬਾਕੀ ਇੱਧਰ ਨੂੰ ਚੱਲ ਚਲੋ ਜੀ ਤਾਂ ਵੀ ਤੁਹਾਨੂੰ ਦੱਸ ਦੇਣਾ ਜੀ, ਇੱਧਰ ਨੂੰ ਚੱਲ ਚਲੋ ਤਾਂ ਵੀ ਦਾ ਵਿਕਾਸ ਦਾ ਤੁਹਾਨੂੰ ਪਤਾ ਲੱਗ ਜਾਣਾ। ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਤੋਂ ਪਤਾ ਲੱਗ ਜਾਣਾ ਜੀ ਵਿਕਾਸ ਦਾ ਜੀ। ਸੀਗਾ ਪੈਂਦਾ ਸੀਗਾ ਜੀ, ਜੋ ਕਿ ਗੰਦਾ ਪਾਣੀ ਕਿਸੇ ਭੁੱਲੇ ਵਾਲੇ ਦੀ ਜ਼ਮੀਨ ਦੇ ਵਿੱਚ ਪੰਚਾਇਤ ਨੇ ਪਾਇਆ ਸੀਗਾ ਜੀ।
ਹਾਂ
ਉਹਨਾਂ ਨੇ ਆਪਣਾ ਬੰਨ੍ਹ ਲਾ ਕੇ ਪਿੰਡ ਦਾ ਨਾਲੀਆਂ ਦਾ ਪਾਣੀ ਉਹਨੀ ਕਿ ਬਲਕਿ ਬੰਦ ਕਰ ਦਿੱਤਾ ਗਿਆ। ਕਿਸੇ ਦੀ ਪ੍ਰੋਪਰਟੀ ਦੇ ਵਿੱਚ, ਕਹਿਣ ਦਾ ਮਤਲਬ ਕਿ ਪਿੰਡ ਦਾ ਕੋਈ ਵੀ ਪਾਣੀ ਗੰਦਾ ਪਾ ਨਹੀਂ ਸਕਦਾ ਜੀ ਦੂਸਰੇ ਪਿੰਡ ਦੀ ਪ੍ਰੋਪਰਟੀ 'ਚ ਜੀ।
ਹੂੰ
ਇਸ ਕਰਕੇ ਵੀ ਸਰਪੰਚ ਨੇ ਬਹੁਤ ਵਾਰ ਇੱਥੇ ਵੀ ਝਗੜੇ ਵੀ ਹੋਏ ਆ ਜੀ। ਸਰਪੰਚ ਨੇ ਜੀ ਕੋਈ ਕੁਛ ਨਹੀਂ ਸੀ ਇਹਦੀ ਵੀ ਸੁਣਵਾਈ ਕੀਤੀ ਜੀ।
ਅੱਛਾ।
ਹਾਂਜੀ,
ਤੇ ਸਰਪੰਚ ਨਾਲ, ਸਰਪੰਚ ਨੂੰ ਧਿਆਨ ਵਿੱਚ ਲਿਆਂਦਾ ਸੀ ਪਹਿਲਾਂ ਉਹ ਪਿੰਡ ਵਾਲਿਆਂ ਨੇ, ਸਰਪੰਚ ਸਾਹਿਬ ਨੇ?
ਸਰਪੰਚ ਦੇ ਧਿਆਨ ਦੇ ਵਿੱਚ ਪਿੰਡ ਵਾਲਿਆਂ ਨੂੰ ਪੁੱਛ ਲਓ ਜੀ, ਪਰਲੇ ਪਾਸੇ ਚਾਚਾ ਜੀ ਹੁਣਾਂ ਨੂੰ ਪੁੱਛ।
ਹਾਂਜੀ।
ਬਥੇਰਾ ਰੌਲਾ ਪਾ ਕੇ ਦੇਖਿਆ ਜੀ ਅਸੀਂ, ਕੋਈ ਸੁਣਵਾਈ ਨਹੀਂ ਹੈ।
ਅੱਛਾ ਜੀ।
ਬਾਕੀ ਤੁਸੀਂ ਗੰਦਾ ਨਾਲਾ ਦੇਖ ਲਓ, ਅਤੇ ਸਾਨੂੰ ਤਾਂ ਮੱਛਰ ਵੀ ਵੱਢ ਵੱਢ ਖਾ ਰਿਹਾ।
ਤੇ ਜਿਹੜਾ ਭਾਈ ਸਾਹਿਬ ਦੱਸਿਆ ਗਿਆ ਕਿ ਪਾਣੀ ਜਿਹੜਾ ਦੂਜੇ ਪਿੰਡ ਦਾ ਜਿਹੜਾ ਗੰਦਾ ਪਾਣੀ ਇੱਧਰ ਛੱਡਿਆ ਜਾ ਰਿਹਾ ਸੀ, ਤੇ ਉਹਦੇ ਬਾਰੇ ਸਰਪੰਚ ਸਾਹਿਬ ਨੂੰ ਪਤਾ ਸੀ ਵੀ ਪਾਣੀ ਛੱਡ?
ਉਹਦੇ ਬਹੁਤ ਪਤਾ ਹੈ ਜੀ, ਬਹੁਤ ਪਤਾ ਹੈ। ਕਿਸੇ ਨੇ ਕੋਈ ਨਹੀਂ। ਹੁਣ ਤਾਂ ਖੇਤਾਂ ਵਾਲਿਆਂ ਨੇ ਪਾਣੀ ਵੀ ਬੰਨ੍ਹ ਕੇ ਸਾਡੇ ਅੰਦਰ ਹੀ ਪਾਣੀ ਵਾੜ ਦਿੱਤਾ। ਉਹਨੇ ਤਾਂ ਬਰਸਾਤੂ ਪਾਣੀ ਵੀ ਬੰਨ੍ਹ ਦਿੱਤਾ ਹੈ।
ਅੱਛਾ ਜੀ।
ਇੱਥੇ ਜਿਹੜਾ ਬਰਸਾਤੂ ਪਾਣੀ ਵੀ ਆ ਉਹ ਵੀ ਬੰਨ੍ਹ ਦਿੱਤਾ, ਸਾਡੇ ਪਸ਼ੂਆਂ ਥੱਲੇ ਵੀ ਪਾਣੀ ਖੜ੍ਹਾ ਥਾ। ਬਾਕੀ ਵਿਕਾਸ ਦਾ ਤੁਸੀਂ ਹੁਣ ਤੁਸੀਂ ਆਪੇ ਦੇਖ ਲਓ ਵੀ ਸਾਡੇ ਪਿੰਡ ਦਾ ਕਿੰਨਾ ਕੁ ਵਿਕਾਸ ਹੋਇਆ।
ਤੇ ਕੌਣ ਨੇ ਸਰਪੰਚ ਸਾਹਿਬ ਪਿੰਡ ਦੇ ਜੀ?
ਅਮਰਜੀਤ ਸਿੰਘ, ਹਾਂ, ਉਹਨੇ ਮੂਹਰੇ ਬੰਨ੍ਹ ਲਾ ਕੇ ਅਸੀਂ ਤੁਹਾਨੂੰ ਬੰਨ੍ਹ ਵੀ ਲੱਗੇ ਉਹ ਦਿਖਾਲ ਸਕਦੇ ਹਾਂ।
ਅਮਰਜੀਤ ਸਿੰਘ।
ਅਤੇ ਪਾਣੀ ਜਿਹੜਾ ਸਾਡੇ ਨਾ ਪਸ਼ੂਆਂ ਥੱਲੇ ਆਇਆ, ਗੰਦਾ ਪਾਣੀ ਇੱਥੋਂ।
ਤੇ ਪੰਚਾਇਤ ਘਰ ਹੈ ਨਾ?
ਇਹ ਪੰਚਾਇਤ ਘਰ ਆ,
ਠੀਕ ਹੈ। ਪੰਚਾਇਤ ਘਰ ਦੇ ਬਾਹਰ ਵੀ ਇਹੀ ਹਾਲ ਤੇ ਕੰਧਾਂ ਦਾ ਹਾਲ ਦੇਖ ਲਓ।
ਕੰਧਾਂ ਦਾ ਹਾਲ ਆ ਦੇਖ ਲਓ ਜੀ, ਡਿੱਗੀਆਂ ਪਈਆਂ।
ਹੂੰ ਤੇ ਜਿੱਥੇ ਪੰਚਾਇਤ ਨੇ ਬਹਿਣਾ ਹੁੰਦਾ, ਕੋਈ ਫੈਸਲੇ ਕਰਨੇ ਹੁੰਦੇ ਆ, ਇਹ ਉਹ ਜਗ੍ਹਾ।
ਉਹਦਾ ਉਹਦਾ ਆਹ ਹਾਲ ਹੈ ਜੀ, ਤੁਸੀਂ ਖੁਦ ਆਪੇ ਦੇਖ ਸਕਦੇ ਆ। ਵਿਕਾਸ ਤਾਂ ਹੁਣ ਤੁਹਾਨੂੰ ਇੱਥੇ ਆ ਕੇ ਪਤਾ ਲੱਗੇ ਗਿਆ ਵੀ ਕੀ ਆ। ਅਤੇ ਜਿਹੜਾ ਨਾਲੀਆਂ ਦਾ ਪਾਣੀ ਆ, ਆਹ ਤੁਸੀਂ ਦੇਖ ਸਕਦੇ ਇੱਥੇ ਤੱਕ, ਅਤੇ ਉਹ ਤੋਂ ਬਾਅਦ ਉਹ ਸਾਡੇ ਪਿੱਛੇ ਘਰ ਉੱਥੇ ਤੱਕ ਚਲੇ ਜਾਂਦਾ। ਹੌਲੀ ਹੌਲੀ ਇਹ ਪਾਣੀ ਨਿਕਲਦਾ। ਦੋ ਪਿੰਡਾਂ ਦਾ ਗੰਦਾ ਪਾਣੀ ਆ ਤਾਂ ਛੇ ਇੰਚੀ ਪੈਪ ਆ। ਤੁਸੀਂ ਦੇਖ ਲਓ ਵੀ ਕਿੱਦਾਂ ਪਾਣੀ ਇਹ ਇਹ ਲੰਘ ਜੂਗਾ ਇਹਦੇ ਵਿੱਚ ਦੀ। ਨਾਲੀਆਂ ਦਾ ਪਾਣੀ ਰੱਖ ਲਓ ਜਾਂ ਉੱਦਾਂ ਰੱਖ ਲਓ, ਛੇ ਇੰਚੀ ਪੈਪ ਆ। ਅਤੇ ਆਹ ਸਾਡੇ ਪਿੰਡ ਦਾ ਵਿਕਾਸ ਆ। ਇਹ ਗੰਦਾ ਨਾਲਾ ਹੈ,
ਅੱਛਾ ਜੀ।
ਇਹ ਗੰਦਾ ਨਾਲਾ ਆ ਛੱਡਿਆ ਵਾ ਪਿੰਡ ਤੋਂ ਬਾਹਰ। ਹੁਣ ਬਾਹਰਲੀ ਜ਼ਮੀਨ ਵਾਲਿਆਂ ਨੇ ਇਹ ਬੰਦ ਕਰ ਦਿੱਤਾ ਅਤੇ ਪਾਣੀ ਜਿਹੜਾ ਹੈ ਨਾ ਇਹ ਸਾਡੇ ਇਹਨਾਂ ਪਸ਼ੂਆਂ ਦੇ ਥੱਲੇ ਆ ਕੇ ਖੜ੍ਹਦਾ।
ਅੱਛਾ।
ਹੁਣ ਤਾਂ ਬਰਸਾਤੂ ਪਾਣੀ ਵੀ ਨਹੀਂ ਨਿਕਲਦਾ, ਮੂਹਰੇ ਬੰਨ੍ਹ ਲੱਗ ਗਿਆ ਆ।
ਤੇ ਇੰਨਾ ਗਾਰਾ, ਇੰਨਾ ਗੰਦਾ ਪਾਣੀ, ਮੱਖੀ ਮੱਖੀ ਮੱਛਰ, ਕੋਈ ਬੱਚੇ ਤਾਂ ਇੱਥੇ ਘਰ ਦੇ ਵਿੱਚ ਰਹਿੰਦੇ ਹੁਣ ਜਾਂ ਆਸ-ਪਾਸ ਇੱਥੇ ਕੋਈ ਆਉਂਦਾ, ਜਾਨਵਰ ਵੀ ਬਿਮਾਰ ਹੁੰਦੇ ਆ, ਤੇ ਕੀ ਫਿਰ ਇਹਦੇ ਵੱਲੋਂ ਸਿਹਤ ਵਿਭਾਗ ਨੂੰ ਵੀ ਜ਼ਿੰਮੇਵਾਰੀ ਨਹੀਂ ਬਣਦੀ?
ਹੁੰਦੇ ਆ ਜੀ। ਆਏ ਸੀ ਜੀ, ਸਾਰਾ ਕੁਝ ਕੀਤਾ, ਕੋਈ ਨਹੀਂ ਸੁਣਦਾ। ਆ ਕੇ ਆਂਦੇ ਆ ਆਪਣੀ ਫੋਰਮ।
ਘਰ ਨੂੰ ਜਾਣੀ ਸਾਡੇ ਕੋਈ ਨਹੀਂ ਲੱਗੀ ਹੋਈ ਹੈਗੀ ਇੱਟ, ਨਾ ਨਾਲੀ ਬਣੀ ਓ ਆ, ਏਦਾਂ ਹੀ ਆ ਸਾਡੇ ਜੀ। ਅਸੀਂ ਆਪ ਹੀ ਕਰ ਲਈ ਦੀ ਸਫਾਈ, ਆਪ ਹੀ ਮਿੱਟੀ ਮੁੱਟੀ ਲਾ ਲਈ ਦੀ ਆ। ਉਹ ਸਾਡੇ ਮੌਕਾ ਦੇਖਿਆ ਜਾਵੇ, ਏਦਾਂ ਹੀ ਆ ਸਾਰੇ।
ਤੇ ਸਰਪੰਚ ਸਾਹਿਬ ਨੂੰ ਚੁਣਿਆ ਪਿੰਡ ਵਾਸੀਆਂ ਨੇ, ਤੇ ਪਿੰਡ ਵਾਸੀ ਹੁਣ ਕਲਪਦੇ ਪਏ ਆ, ਰੋਂਦੇ ਪਏ ਆ, ਤੇ ਕੀ ਕਰਨਾ ਜੀ?
ਹਾਂਜੀ ਹਾਂਜੀ। ਕਰਨਾ ਕੀ ਹੁਣ ਤਾਂ ਤੁਸੀਂ ਕਰੋ ਜੋ ਕਰਨਾ ਹੈ, ਅਸੀਂ ਤਾਂ ਹੁਣ ਕੀ ਕਰਨਾ ਹੈ ਨਾ। ਉਹ ਤਾਂ ਉਹਨੂੰ ਅਸੀਂ ਕਈ ਵਾਰੀ ਕਿਹਾ ਵੀ ਸਾਡੇ ਵੀ ਇੱਧਰ ਇੱਟਾਂ ਲਾ ਦਿਓ ਜਿੱਦਾਂ ਲੱਗਦੀਆਂ ਸਾਰੇ ਹੀ, ਤਾਂ ਕੋਈ ਨਹੀਂ ਕੋਈ ਨਹੀਂ ਕਹਿ ਕੋਈ ਲੱਗੀ ਸਾਡੇ ਇੱਟ ਕੋਈ ਨਹੀਂ ਹੈਗੀ, ਨਾ ਸਾਡੇ ਨਾਲੀ ਬਣੀ ਹੈ, ਨਾ ਸਾਡੇ ਕੋਈ ਬਲੋਕ ਲੱਗਾ ਹੈ, ਇੱਦਾਂ ਹੀ ਆ। ਹਾਂਜੀ, ਇਹ ਫਰਿਆਦ ਹੈ ਸਾਡੀ ਵੀ ਇਹ ਨਾਲੀ ਬਣੇ, ਸਾਰਾ ਪੱਕਾ ਹੋਵੇ ਸਾਡਾ ਰੇਤਾ, ਉਹ ਧੁਰ ਤੱਕ ਸਾਡੇ ਇੰਨੇ ਇੰਨੇ ਡੁੰਗ ਪਏ, ਅਸੀਂ ਆਪੇ ਰੋੜੀ ਰੂੜੀ ਸਿੱਟ ਲਈਦੀ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਵਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਇਹ ਕਹਿਣਾ ਚਾਹੁੰਦਾ ਆ ਵੀ ਜਾਣੀ ਕਿ ਜੇ ਪਿੰਡ ਵਿੱਚ ਸਭ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਆ, ਸਾਰੇ ਸਰਪੰਚ ਨੂੰ ਤਾਂ ਸਾਰੇ ਇੱਕੋ ਜਿਹੇ ਚਾਹੀਦੇ ਆ।
ਹੂੰ ਹੂੰ
ਜੇ ਤਾਂ ਉਹਨੇ ਵੋਟਾਂ ਉਹਨੂੰ ਪਾਈਆਂ ਤਾਂ ਉਹ ਉਹਨਾਂ ਦਾ ਪੱਖ 'ਚ ਰਹਿੰਦਾ ਆ, ਜੇ ਤੁਸੀਂ ਵੋਟਾਂ ਨਹੀਂ ਪਾਈਆਂ ਆ ਤਾਂ ਉਹ ਤੁਹਾਡੇ ਥੋੜ੍ਹਾ ਨੈਗੇਟਿਵ ਪੋਜ਼ੀਟਿਵ ਚੱਲੂਗਾ।
ਹੂੰ ਹੂੰ ਅੱਛਾ,
ਹਾਂ, ਫਿਰ ਉਹ ਪੱਖਪਾਤ ਨਾ ਤੁਹਾਡਾ, ਫਿਰ ਫਿਰ ਉਹ ਤੁਹਾਡੇ ਹਮ ਪਾਸੇ ਦੀ ਗੱਲ ਨਾ ਕਰੂੰਗਾ, ਤੁਹਾਨੂੰ ਉੱਦਾਂ ਥਾਣੇ 'ਚ ਖਿੱਚੀ ਜਾਊਂਗਾ ਜੇ ਤੁਸੀਂ ਵੋਟਾਂ ਨਹੀਂ ਉਹਨੂੰ ਪਾਈਆਂ ਆ।
ਹੂੰ ਠੀਕ।
ਹਾਂ।
ਮੇਮਡੋਵਾਲ ਕਲਾਂ ਦੇ ਹਾਲਾਤ ਜੋ ਤੁਹਾਨੂੰ ਅਸੀਂ ਲਗਾਤਾਰ।
ਇੰਨਾ ਕੁ ਦੱਸ ਸਕਦੇ ਆ।
ਇਹ ਪੈਸੇ ਤਾਂ ਤੇਰਾਂ ਚੌਦਾਂ ਲੱਖ ਦਾ, ਛੇ ਦੇ ਪੈਪ ਆਏ ਹੋਏ ਆ।
ਅੱਛਾ ਜੀ,
ਛੇ ਦੇ ਪੈਪਾਂ ਨੇ ਕਿੱਥੋਂ ਪਾਣੀ ਖਿੱਚ ਲੈਣਾ ਦੋ ਪਿੰਡਾਂ ਦਾ? ਉਧਰਲੇ ਪਿੰਡ ਦਾ ਪਾਣੀ ਵੀ ਇੱਥੇ ਆ ਜਾਂਦਾ।
ਛੇ ਇੰਚੀ ਪੈਪ ਪਾਇਓ ਆ।
ਛੇ ਇੰਚੀ ਪਾਏ ਹੋਇਆ, ਛੇ ਦੇ ਪੈਪਾਂ ਨੇ ਕਿੱਥੇ ਨੂੰ ਖਿੱਚਣਾ ਪਾਣੀ?
ਅਸੀਂ ਰੌਲਾ ਬੜਾ ਪਾਇਆ ਕਿ ਪੈਪ ਇਹ ਬੜੇ ਪਾ ਦਿਓ, ਇਹਨਾਂ ਨੇ ਪਾਣੀ ਕਿੱਥੋਂ ਗੰਦਾ ਵੀ ਚੱਕ ਲੈਣਾ।
ਡੀਸੀ ਕੋ
ਹੂੰ
ਉਹ ਕਹਿੰਦੇ ਨਾ ਨਾ ਜੀ, ਸਾਡੀ ਸੁਣੀ ਨਹੀਂ ਕਿਸੇ ਨੇ। ਅਸੀਂ ਫਿਰ ਹਾਰ ਕੇ ਚੁੱਪ ਕਰ ਗਏ। ਅਸੀਂ ਆਪਣਾ ਇਹ ਕਿ ਸਾਡੀ
ਡੀਸੀ ਕੋ ਜਾਏ, ਐਸਡੀਐਮ ਕੋ ਜਾਏ, ਸਾਰਿਆਂ ਕੋ ਜਾਏ ਆ ਜੀ, ਆ ਕੇ ਦੇਖ ਜਾਂਦੇ ਆ, ਪਰ ਹੱਲ ਕੋਈ ਨਹੀਂ ਇਹਦਾ। ਪਾਣੀ ਵੜਦਾ ਘਰਾਂ 'ਚ।
ਕਿੰਨਾ ਸਮਾਂ ਹੋ ਗਿਆ ਇਹਨੂੰ ਇਸ ਤਰ੍ਹਾਂ ਦੇ ਹਾਲਾਤ ਨੂੰ?
ਪੰਜ ਸਾਲ ਹੋ ਗਏ ਜੀ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਤੇ ਗ੍ਰਾਂਟਾਂ ਨਹੀਂ ਆਈਆਂ ਇੱਕ ਇਹਦੇ ਵਾਸਤੇ ਕੁਛ?
ਆਈਆਂ ਤੁਹਾਨੂੰ ਉਹੀ ਦੱਸਦੇ ਆ, ਮੈਂ ਗਿਆਰਾਂ ਬਾਰਾਂ ਲੱਖ ਦੇ ਆਇਆ ਤਾਂ ਪੈਪ ਛੇ ਦੇ ਪਾਏ ਹੋਇਆ। ਛੇ ਦੇ ਪੈਪਾਂ ਨਾਲ ਕਿੱਥੋਂ ਪਾਣੀ ਖਿੱਚਣਾ ਜੀ? ਹੈਗੇ ਪੈਪ ਆਏ ਛੇ ਦੇ, ਛੇ ਦੇ ਪੈਪਾਂ ਨਾਲ ਮੀਂਹ ਦਾ ਪਾਣੀ ਥੋੜ੍ਹਾ ਚੱਲਣਾ।
ਤੇ ਕਿਹਦੀ ਕਿ- ਕਿਹਦੀ ਜ਼ਿੰਮੇਵਾਰੀ ਮੰਨਦੇ ਹੋ ਇਹਦੇ ਵਿੱਚ ਬਈ ਜਿਹੜਾ ਇਹ ਪਾਈਪਾਂ ਛੇ ਦੀਆਂ ਪਈਆਂ ਨੇ, ਨਿਕਾਸ ਨਹੀਂ ਨਿਕਲ ਰਿਹਾ, ਦੂਜੇ ਪਿੰਡ ਦਾ ਪਾਣੀ ਵੀ ਇੱਧਰ ਆ ਰਿਹਾ, ਤੇ ਕਿਸ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਉਂਦੇ ਹੋ?
ਜ਼ਿੰਮੇਵਾਰ ਜੀ ਦੇਖੋ, ਅਸੀਂ ਤਾਂ ਹਰ ਇੱਕ ਦੇ ਕੋਲ ਜਾਏ ਆ, ਡੀਸੀ ਕੋਲ ਜਾਏ, ਐਸਡੀਐਮ ਡੀਸੀ ਮੌਕਾ ਦੇਖ ਗਿਆ ਇੱਥੇ ਆ ਕੇ, ਸਾਰੇ ਦੇਖ ਗਏ ਆ ਕੇ, ਪਰ ਹਾਲੇ ਤਾਂ ਕਿਸੇ ਨੇ ਨਹੀਂ ਕੀਤਾ। ਮੈਂ ਕਲਾਂ ਜੀ।
ਨਹੀਂ, ਇਹ ਜਿਹੜਾ ਦਿਖਾ ਰਹੇ ਆ ਹੁਣ ਇਹ ਇਹ ਕੀ ਚੀਜ਼ ਦਿਖਾ ਰਹੇ ਹੁਣ ਜੀ?
ਹਾਂਜੀ, ਇਹ ਨਾਲੇ ਦੇ ਵਿੱਚ ਇੱਥੇ ਜੀ ਬਣਾਈ ਹੋਦੀ ਛੋਟੀ ਜਿਹੀ, ਉਹਦੇ ਵਿੱਚ ਪਾਣੀ ਜਾਂਦਾ ਡਿੱਗਦਾ ਹੈ ਤੇ ਉਹਦੇ 'ਚ ਛੇ ਦੇ ਪੈਪ ਪਾਇਆ ਹੋਇਆ।
ਅੱਛਾ, ਹਾਂ, ਅੱਛਾ।
ਆ ਜਿਹੜੇ ਮੀਂਹ ਪੈ ਜਾਂਦਾ ਪਾਣੀ ਦਾ ਤੇ ਸਾਰੇ ਖੜ ਜਾਂਦਾ, ਪਿੱਛੇ ਪਿੰਡ 'ਚ ਨੂੰ ਵੀ ਖੜ ਜਾਂਦਾ। ਛੇ ਦੇ ਪੈਪਾਂ ਨਾਲ ਇੰਨੇ ਆ, ਮੰਨ ਲਓ ਛੇ ਦੇ ਪੈਪ, ਛੇ ਦੇ ਪੈਪਾਂ ਨਾਲ ਪਾਣੀ ਕਿੱਥੇ ਨੂੰ ਖਿੱਚ ਲੈਣਾ ਤੂੰ ਪਿੰਡਾਂ ਦਾ?
ਹੂੰ
ਦੂਜੇ ਪਿੰਡ ਦਾ ਪਾਣੀ
ਖੇਤਾਂ ਪਾਣੀ ਦਾ ਮੈਲੀ ਤੋਂ ਆ ਕੇ ਇੱਥੇ ਤੱਕ
ਜਿੰਨਾ ਗੰਦਗੀ ਵਾਲਾ ਪਾਣੀ ਇੱਥਾ ਇੱਥੇ ਆਉਂਦਾ ਤਾਂ ਉਹਦੀ ਜਿਹੜੀ ਹੈ ਬਦਬੂ ਜਿਹੜੀ ਆ, ਉਹ ਵੀ ਤੁਹਾਨੂੰ ਇੱਥੇ ਆਉਂਦੀ ਹੋਈ ਘਰ 'ਚ?
ਸਾਨੂੰ ਆਉਂਦੀ ਜੀ। ਮੱਛਰ ਆ, ਸਾਰੇ ਦੁਖੀ ਆ ਲੋਕ ਬਹੁਤ, ਉਹ ਤਾਂ ਸਾਨੂੰ ਆਉਣੀ ਆ। ਪਾਣੀ ਇੱਥੇ ਖੜਾ ਰਹਿੰਦਾ, ਦੋ ਤਿੰਨ ਦਿਨ ਬਾਅਦ ਚ ਸੁੱਕਦਾ ਹੈ, ਦੋ ਦਿਨਾਂ ਬਾਅਦ, ਚੌਂ ਦਿਨਾਂ ਬਾਅਦ ਸੁੱਕਦਾ। ਇਹ ਤਾਂ ਪਹਿਲੀਆਂ ਬਣੀਆਂ ਗਲੀਆਂ ਜੀ, ਬਹੁਤ ਦੇਰ ਦੀਆਂ ਨਾਲੀਆਂ।
ਅੱਛਾ, ਕਿੰਨਾ ਸਮਾਂ ਹੋ ਗਿਆ ਜੀ?
ਹਾਂਜੀ, ਇਹਨਾਂ ਨੂੰ ਤਾਂ ਹੋ ਗਿਆ ਹੋਣੇ ਵੀ ਪੱਚੀ ਸਾਲ ਬਣੇ, ਤੀਹ ਸਾਲ ਹੋ ਗਏ ਹੋਣੇ, ਹੋ ਗਈ ਵਾ ਤੀਹ ਸਾਲ ਹੋ ਗਏ ਹੋਣੇ।
ਤੇ ਸੀਵਰੇਜ ਵੀ ਨਹੀਂ ਪਿਆ ਪਿੰਡ ਦੇ ਵਿੱਚ ਕੋਈ?
ਕੁਛ ਨਹੀਂ ਪਿਆ, ਤੁਹਾਡੇ ਸਾਹਮਣੇ ਹੀ ਆ ਸੀਵਰੇਜ ਇੱਥੇ ਕਿੱਥੇ
ਸੀਵਰੇਜ ਜੇ ਹੁਣ ਮੋਹਰੇ ਪਾਇਆ ਛੇ ਇੰਚੀ ਪੈਪ ਪਾ ਕੇ ਤੇ ਚਲੋ ਗੰਦੇ ਪਾਣੀ ਦਾ ਨਿਕਲਦਾ ਨਹੀਂ ਸੀਵਰੇਜ।
ਸੀਵਰੇਜ ਇੱਥੇ ਪਾਣੀ ਤਾਂ ਨਿਕਲਦਾ ਨਹੀਂ ਛੇ ਦੇ ਪੈਪਾਂ ਨੂੰ, ਉਹਨੂੰ ਕਰਨਾ ਕਿਆ ਪਾਇਆ ਉਹਨੂੰ। ਹੁਣ ਡੀਸੀ ਸਾਹਿਬ ਨੇ ਕੋਈ ਪਤਾ ਨਹੀਂ ਆਪ ਆਏ ਸੀ, ਉਹਨਾਂ ਦਾ ਕੋਈ ਮੁਲਾਜ਼ਮ ਆ, ਉਹ ਕਹਿੰਦੇ ਸੀ ਵੀ ਪੈਪ ਇੱਥੇ ਸੋਲਾਂ ਦੇ ਪਾਵਾਂਗੇ। ਪਤਾ ਨਹੀਂ ਉਹ ਹੁਣ ਗੱਲਾਂ ਹੀ ਆ ਜਾਂ ਪਊਗੇ, ਸਾਨੂੰ ਪਤਾ ਨਹੀਂ। ਉਹ ਕਹਿ ਗਏ ਆ, ਕਹਿ ਗਏ ਵੀ ਸੋਲਾਂ ਦੇ ਪੈਪ ਪਾਵਾਂਗੇ।
ਠੀਕ।
ਇਹ ਨਹੀਂ ਪਤਾ ਹੁਣ ਪੈਣੇ ਕਿ ਨਹੀਂ ਪੈਣੇ, ਕੀ ਹੋਣਾ। ਯਾਨੀ ਫਿਲਹਾਲ ਤਾਂ ਲੋਕ ਤੰਗ ਹੋਏ ਜੀ ਇੱਥੇ ਬਹੁਤ, ਪੰਜ ਸਾਲ ਹੋ ਗਏ ਹਨ ਪੂਰੇ।
ਸਾਨੂੰ ਇਹਨਾਂ ਦਸਾਂ ਕੁ ਘਰਾਂ ਨੂੰ ਤਾਂ ਬਹੁਤ ਤੰਗੀ ਆ, ਸਾਨੂੰ ਦਸਾਂ ਘਰਾਂ ਨੂੰ ਤਾਂ ਬਹੁਤ ਤੰਗੀ ਆ।
ਪਤਾ ਨਹੀਂ ਬਿਮਾਰੀਆਂ ਮੱਛਰ ਕੀ ਵੀ ਕੋਈ ਹੋਇਆ।
ਮੱਛਰ ਡਿੱਡੂਆਂ ਜਿਹੜੀ ਜਿਹੜਾ ਜਿਹੜਾ ਸਾਨੂੰ ਆ ਕੇ ਨਹੀਂ ਸੌਣ ਦਿੰਦਾ। ਅਸੀਂ ਮੱਛਰਦਾਨੀਆਂ ਲਾ ਕੇ ਸੌਂਦੇ ਹਾਂ, ਪਰ ਫੇਰ ਵੀ ਵਿੱਚ ਖਾਂਦਾ। ਪਸ਼ੂ ਸਾਡੇ ਤੰਗ ਆ, ਪਾਣੀ 'ਚ ਬਹਿੰਦੇ ਆ। ਨਹੀਂ ਤਾਂ ਆ ਜਾ ਦਿਖਾ ਦਿੰਦੇ ਪਾਣੀ ਵੱਜਿਓ ਨਾ, ਮੇਰਾ ਕੁੱਪ ਵੀ ਦੋ ਦੋ ਫੁੱਟ ਪਾਣੀ 'ਚ ਡੁੱਬਿਆ ਹੋਇਆ ਸਾਂ ਹਾਰ ਉਹਦੇ ਦੁਆਲੇ ਮਿੱਟੀ ਲਾਈਓ, ਨਹੀਂ ਤਾਂ ਚਲੋ ਮੈਂ ਹੁਣ ਦਿਖਾ।
ਇੱਕ ਪਾਸੇ ਬਰਸਾਤੀ ਮੌਸਮ ਹੈ ਤੇ ਉਹਦੇ ਵਿੱਚ ਵੀ ਜੇ ਪਾਣੀ ਇਕੱਠਾ ਹੁੰਦਾ ਤਾਂ ਮੱਖੀ ਮੱਛਰ ਦੇ ਨਾਲ ਡੇਂਗੂ ਦੀ ਬਿਮਾਰੀ ਜਿਹੜੀ ਵੱਧਦੀ ਹੈ, ਤੇ ਕੌਣ ਫਿਰ ਜ਼ਿੰਮੇਵਾਰ ਹੈ ਇਹਦਾ ਜੀ?
ਜ਼ਿੰਮੇਵਾਰ ਹੁਣ ਜਾਂ ਜਾਂ ਤਾਂ ਮਹਿਕਮਾ ਰੱਖ ਲਓ ਜਿਹੜਾ ਇਹਨਾਂ ਦੀ ਸਾਡੀ ਦੇਖ ਰੇਖ ਲਈ ਛੱਡਿਆ ਆ, ਅਤੇ ਜਾਂ ਫਿਰ ਪੰਚਾਇ ਪੰਚਾਇਤ ਅਫਸਰ ਰੱਖ ਲਓ। ਹੁਣ ਇੰਨੇ ਤਾਂ ਅਸੀਂ ਪੜ੍ਹੇ ਹੋਏ ਨੇ ਵੀ ਆਪਾਂ ਦੱਸ ਸਕੀਏ ਵੀ ਇਹਦਾ ਜ਼ਿੰਮੇਵਾਰ ਕੌਣ ਆ।
ਹੂੰ
ਹਾਂ, ਪਰ ਸਾਡੀ ਇਹ ਸੁਣਾਈ ਕੋਈ ਨਹੀਂ ਹੈ, ਗੰਦੇ ਪਾਣੀ ਦਾ ਨਿਕਾਸ ਸਾਡੀ ਲਈ ਕੋਈ ਨਹੀਂ ਹੈ। ਹੁਣ ਜਿਹੜੇ ਪਿੰਡ ਦੇ ਉੱਚੇ ਥਾਂ ਬੈਠੇ ਉਹਨਾਂ ਲਈ ਤਾਂ ਸਾਰਾ ਕੁਛ ਵਧੀਆ ਆ। ਹੁਣ ਸਾਰਾ ਪਾਣੀ ਸਾਡੇ ਵੱਲ ਇਕੱਠਾ ਹੋ ਕੇ ਪੈਂਦਾ ਸਾਡੇ 'ਚ, ਤਾਂ ਅਸੀਂ ਸਾਡੇ ਲਈ ਤੰਗੀ ਆ।
ਤੇ ਜਿਹੜਾ ਸਰਕਾਰਾਂ ਵੱਲੋਂ ਪ੍ਰਚਾਰ ਕੀਤਾ ਜਾਂਦਾ ਵਿਕਾਸ ਦੇ ਨਾਂ ਤੇ, ਤੇ ਕਿਵੇਂ ਕਿਵੇਂ ਦੇਖਦੇ ਹੋ ਉਹਨੂੰ ਫਿਰ ਜੀ?
ਹੋਰ ਅਸੀਂ ਅਸੀਂ ਤਾਂ ਸਾਡੀ ਲਈ ਤਾਂ ਵਿਕਾਸ ਅੱਜ ਤੱਕ ਹੋਇਆ ਹੀ ਨਹੀਂ, ਜਦ ਆਹ ਗੰਦਾ ਸਾਡਾ ਪਾਣੀ ਹੀ ਨਹੀਂ ਨਿਕਲਿਆ। ਗੰਦਾ ਪਾਣੀ ਇੱਥੋਂ ਖਤਮ ਹੋਵੇ ਤਾਂ ਸਾਡੇ ਆ ਭਾਂਦਾ ਤਾਂਹੀਓ ਵਿਕਾਸ ਹੋਣਾ, ਨਹੀਂ ਤਾਂ ਸਾਡੀ ਲਈ ਤਾਂ ਕੋਈ ਵਿਕਾਸ ਨਹੀਂ ਹੈ ਜੀ।
ਕਿੱਥੇ ਦੇਖਦੇ ਹੋ ਕਿ ਤੁਹਾਡੇ ਨਾਲ ਵਿਰਕ ਵਿਤਕਰਾ ਕੀਤਾ ਜਾ ਰਿਹਾ ਜਾਂ ਪਿੰਡ ਦੇ ਨਾਲ ਸਰਕਾਰ ਵੱਲੋਂ ਵਿਤਕਰਾ ਕੀਤਾ ਜਾ ਰਿਹਾ?
ਪਿੰਡ ਦੇ ਤਾਂ ਜਿਹੜੇ ਉੱਚੇ ਥਾਂ ਬੈਠੇ ਆ ਉਹਨਾਂ ਲਈ ਤਾਂ ਆਪੇ ਹੀ ਵਧੀਆ ਆ, ਜਿਹੜੇ ਹੁਣ ਸਾਡੇ ਵਰਗੇ ਗੰਦੇ ਪਾਣੀ 'ਚ ਬੈਠੇ ਸਾਡੀ ਲਈ ਤਾਂ ਸਾਡੀ ਲਈ ਵਿਤਕਰਾ ਵਿਤਕਰਾ।
ਸੋ ਇੱਦਾਂ ਦੇ ਹਾਲਾਤਾਂ ਦੇ ਵਿੱਚ ਰਹਿ ਰਹੇ ਲੋਕ ਨਰਕ ਦੀ ਜ਼ਿੰਦਗੀ ਭੋਗ ਰਹੇ ਨੇ ਤੇ ਜਿਸ ਪਾਸੇ ਪ੍ਰਸ਼ਾਸਨ, ਸਰਕਾਰ ਤੇ ਪੰਚਾਇਤ ਵੀ ਧਿਆਨ ਨਹੀਂ ਦੇ ਰਹੀ। ਸੋ ਗਲੀਆਂ ਵੀ ਪਿੰਡ ਵਾਸੀਆਂ ਵੱਲੋਂ ਦਿਖਾਈਆਂ ਜਾ ਰਹੀਆਂ ਨੇ, ਗਲੀਆਂ ਨਾਲੀਆਂ ਤੱਕ ਕਹਿੰਦੇ ਸੀ ਕਿ ਪੰਚਾਇਤਾਂ ਗਲੀਆਂ ਨਾਲੀਆਂ ਤੱਕ ਹੀ ਸੀਮਤ ਨੇ, ਪਰ ਇੱਥੇ ਗਲੀਆਂ ਨਾਲੀਆਂ ਵੀ ਅਜੇ ਤੱਕ ਤਰਸ ਰਹੀਆਂ ਨੇ ਕਿ ਸਾਨੂੰ ਇਹਨੂੰ ਠੀਕ ਕੀਤਾ ਜਾਵੇ।
ਸਰਕਾਰ ਵੱਲੋਂ, ਪਿੰਡ ਵਾਸੀਆਂ ਵੱਲੋਂ ਸਰਕਾਰ ਕੋਲੋਂ ਬਾਰ-ਬਾਰ ਮੰਗ ਕੀਤੀ ਗਈ ਹੈ, ਪਰ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਦੇ ਨੇ ਤੇ ਉਸ ਦੇ ਬਾਵਜੂਦ ਵੀ ਕੋਈ ਕਾਰਵਾਈ ਜਿਹੜੀ ਨਹੀਂ ਹੋ ਰਹੀ ਪਿੰਡ ਦੇ ਵਿੱਚ।
ਬੈਠੀ ਆ ਨਾ, ਇਹ ਕੁੱਲੀ ਦੇ ਵਿੱਚ ਪਾਣੀ ਵੜ ਗਿਆ ਸੀ। ਇਹ ਹਿਸਾਬ ਲਾ ਲਓ ਵੀ ਇੱਥੇ ਤੱਕ ਜਿੱਥੇ ਆ ਟਿੱਲਰ ਪਏ, ਇੱਥੇ ਤੱਕ ਪਾਣੀ ਆ ਜਾਂਦਾ। ਇਹ ਜਿਹੜਾ ਮੋਹਰ ਤੇ ਬੰਨਿਆ ਆ ਪਾਣੀ।
ਅਸੀਂ ਨਾਲੀ ਇਹ ਆਪ ਬਣਾਈਓ ਹੈ, ਇੱਥੇ ਕਿਸੇ ਦਾ ਕੋਈ ਪੰਚਾਇਤ ਦਾ ਕੋਈ ਇੱਥੇ ਦੂਆ ਆਪਣਾ ਲਾਂਝਾ ਨਹੀਂ ਹੈ।
ਅੱਛਾ ਜੀ।
ਤੇ ਜਾਣੀ ਭਰਾ ਮੇਰਾ ਹਰਜਿੰਦਰ ਬਾਹਰ ਇੰਗਲੈਂਡ ਦੇ ਵਿੱਚ, ਅਸੀਂ ਆਪ ਕਹਿ ਕੇ ਬਣਾਈ ਜਦੋਂ ਇੱਥੋਂ ਇੱਥੋਂ ਗੰਦ ਨਾ ਮੁੱਕ। ਆਹ ਗੱਲ ਇਹਨੇ ਗੱਲ ਠੋਕ ਕੇ ਕਰੋ, ਸਰਪੰਚ ਤਾਂ ਮਰ ਗਿਆ ਵਾ ਸਾਡੇ ਪਿੰਡ ਦਾ, ਉਹ ਤਾਂ ਵੇਖਦੇ ਨਹੀਂ, ਆਪਣੇ ਆਪਣੇ ਬਣਾਈ ਜਾਂਦੇ ਉਧਰਲੇ ਪਾਸੇ।
ਦੀਦਾ ਹੀ ਆ ਜਿਹੜੀ ਪੰਚਾਇਤ ਦੀ ਆਹ ਹਾਲ ਆ।
ਅੱਛਾ ਜੀ।
ਨਹੀਂ ਮੈਨੂੰ ਵੀ ਪਤਾ ਵੀ ਮੀਡੀਆ ਚੱਲਦਾ ਤੁਹਾਡਾ, ਮੈਂ ਜਾਣ ਕੇ ਕਹਿੰਦਾ ਵੀ ਮੀਡੀਆ ਤੁਹਾਡਾ ਚੱਲਦਾ, ਲੋਕਾਂ ਨੂੰ ਪਤਾ ਲੱਗੇ ਵੀ ਮੈਂ ਉਹਦੇ ਨਾਲ ਕਿਆ ਹਾਲ ਹੈ, ਵੀ ਮੈਂ ਉਹਦਾ ਹਾਲ ਕਿਆ ਆ।
ਹਾਂਜੀ ਠੀਕ।
ਇਹ ਪਹਿਲਾਂ ਉੱਥੇ ਆਪਣੇ ਸੀਗੀ ਚਮਾਰਾਂ ਦੇ ਕੋਲ ਆਪਣਾ ਸਰਪੰਚ ਹੀ, ਤੇ ਫਿਰ ਜੱਟਾਂ ਜੱਟ ਵੀ ਉੱਧਰਲੇ ਸੀਗੇ, ਜਾਣੀ ਇੱਧਰ ਨੂੰ ਕੋਈ ਆਇਆ ਨਹੀਂ ਬੰਦਾ, ਇੱਧਰ ਨਹੀਂ ਕੋਈ ਵੀ ਸੁਧਾਰ ਕੀਤਾ।
ਇਹ ਵਿਤਕਰਾ ਕੀਤਾ ਜਾ ਰਿਹਾ ਇੱਧਰਲੇ ਪਾਸੇ ਦਾ।
ਇਹ ਬੇਫਿਕਰ ਇਹ ਕਰਕੇ ਵੀ ਇੱਧਰ ਇੱਧਰਲੇ ਬੰਦੇ ਮਰ ਗਏ ਉਹ ਸਾਡੇ ਸਾਰੇ, ਨਾ ਕੋਈ ਪੈਂਚ ਆ ਤੇ ਨਾ ਕੋਈ ਸਰਪੰਚ ਆ, ਤੇ ਜਾਣੀ ਕਿ ਉੱਧਰੋਂ ਖੜਦੇ ਸਾਰੇ।
ਅੱਛਾ ਠੀਕ ਹੈ। ਪਰ ਪਿੰਡ ਤਾਂ ਇੱਕ ਹੀ ਹੈ ਨਾ, ਚਾਹੇ ਉਧਰੋਂ ਖੜੇ, ਪੰਚਾਇਤ ਤਾਂ ਪਿੰਡ ਦੀ ਸਾਂਝੀ ਹੁੰਦੀ ਹੈ।
ਓਏ ਆਹ ਪੰਚਾਇਤ ਹੈਗੀ, ਵਿਤਕਰਾ ਕਰਦੇ ਲੋਕ, ਉਹਨੀ ਆਪਣੇ ਆਪਣੇ ਗੇਟ ਦਾ ਜਾ ਜਾ ਕੇ ਜਾ ਕੇ ਜਿਹੜੇ ਸਰਪੰਚ ਪੁਰਾਣੇ ਬਣੇ ਉਸੇ ਗੇਟ ਦੇਖੀ ਤਾਂ ਉਹਨਾਂ ਦੇ ਜਾ ਕੇ ਕਿੱਦਾਂ ਨਹੀਂ ਨਹੀਂ ਦੂਆ ਆਪਣੇ ਇਹਨੂੰ ਕਿਆ ਕਹਿੰਦੇ ਆ, ਇੰਟਰਲੋਕ, ਇੰਟਰਲੋਕ ਲਾਇਆ ਉਹਦੇ ਤੇ ਦੂਜਾ ਇਹਨੇ ਦੂਜਾ ਪਿੰਡ ਹੈ ਹੀ ਨਹੀਂ ਆ। ਇਹ ਗੱਲ ਮੇਰੀ ਪਹੁੰਚਣੀ ਚਾਹੀਦੀ ਆ, ਮੈਂ ਤਾਂ ਇੰਨਾ ਔਖਾ ਹੋ ਕੇ ਕਿਹਾ, ਤੇ ਸਾਡੇ ਨਾਲ ਹੁੰਦੀ ਵੀ ਇੱਦਾਂ ਹੀ ਆ, ਨਹੀਂ ਹੁੰਦੀ ਵੀ ਇੱਦਾਂ ਹੀ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਕਿਹੜੀ ਜਗ੍ਹਾ ਜੀ ਇਹ?
ਇਹ ਗੁਰਦੁਆਰਾ ਸਾਹਿਬ ਆ ਜੀ ਰਵਿਦਾਸ ਮਹਾਰਾਜ ਦਾ ਜੀ।
ਅੱਛਾ ਜੀ।
ਉਹਦੀ ਹਾਲਤ ਦੇਖ ਲਓ ਜੀ, ਬਾਹਰੋਂ ਦੇਖ ਲਓ ਜੀ, ਇਹ ਪਾਣੀ ਇੱਥੇ ਖੜ੍ਹ ਜਾਂਦਾ ਹੈ ਜੀ, ਬੁਰਾ ਹਾਲ ਆ ਜੀ। ਅਤੇ ਤੁਸੀਂ ਆਪੇ ਹੀ ਕੈਮਰੇ ਰਾਹੀਂ ਜਾਣ ਸਕਦੇ ਹੋ।
ਗੁਰਦੁਆਰੇ ਦੀ ਜੋ ਇਹ ਦੀਵਾਰ ਹੈ, ਉਹਦੇ ਨਾਲ ਨਾਲ ਗੰਦਗੀ ਦਾ ਢੇਰ ਲੱਗਾ ਹੋਇਆ, ਜਿਹੜਾ ਪਾਣੀ ਹੈ ਇੱਕ ਗਾਰਾ ਬਣ ਚੁੱਕਾ ਤੇ ਇਸ ਦੀ ਸਫਾਈ ਦੀ ਜੋ ਸੁਵਿਧਾ ਜਾਂ ਸਫਾਈ ਇੱਥੇ ਨਹੀਂ ਕਰਵਾਈ ਜਾ ਰਹੀ ਤੇ ਪੰਚਾਇਤ ਵੀ ਇਹਦੇ ਚੀਜ਼ਾਂ ਚੀਜ਼ਾਂ ਨੂੰ ਅਣਦੇਖਿਆ ਕਰ ਰਹੀ ਹੈ, ਜੋ ਕਿ ਬੜੀ ਸ਼ਰਮਨਾਕ ਗੱਲ ਹੈ। ਇਹ ਕਿਹੜੀ ਰਸਤਾ ਜਾਂਦਾ ਜੀ ਇੱਧਰ?
ਇਹ Pind Mehmdowal ਦਾ ਹੀ ਘਰ ਆ ਜੀ।
ਅੱਛਾ ਜੀ। ਕਿੰਨੇ ਘਰ ਨੇ ਇਸ ਗਲੀ 'ਚ ਜੀ?
ਹਾਂਜੀ, ਘਰ ਸੱਤ ਅੱਠ ਕੁ ਘਰ ਹੋ ਸਕਦੇ ਜੀ।
ਤੇ ਫਿਰ ਇਹ ਵੀ ਗਲੀ ਅਜੇ ਤੱਕ ਨਹੀਂ ਬਣਾਈ ਗਈ ਤੇ ਮਕਾਨ ਵੀ ਸਾਰੇ ਨੀਵੇਂ ਨੇ ਅਜੇ, ਤੇ ਬਰਸਾਤੀ ਪਾਣੀ ਵੀ ਇਹਨਾਂ ਮਕਾਨਾਂ ਵਿੱਚ ਜਾਂਦਾ ਹੋਵੇਗਾ ਫਿਰ?
ਨੀਵੇਂ ਆ ਜੀ ਮਕਾਨ। ਜਾਂਦਾ ਹੋਵੇਗਾ ਜੀ, ਜ਼ਰੂਰ ਜ਼ਰੂਰ ਜਾਂਦਾ ਹੋਵੇਗਾ ਜੀ।
ਇੱਕ ਬੰਦੇ ਨੂੰ ਪਾਉਂਦੇ ਅਸੀਂ ਆ, ਜਿੱਥੇ ਤੱਕ ਇੱਥੇ ਤੱਕ ਇਹਨੇ ਲਾਇਓ ਆ ਦੂਏ।
ਇੱਥੇ ਵੀ ਹੈ ਨਹੀਂ ਮੈਨੂੰ ਲੱਗਦਾ,
ਆ ਲੱਗੇ ਉਹ ਇੱਥੇ ਕਾ
ਨਹੀਂ ਲੱਗੇ ਹੈ ਨਹੀਂ ਕੱਚੇ।
ਤਾਂ ਸਾਡੇ ਜੀ ਆ ਸਾਡੇ ਇੱਥੋਂ ਨੁੱਕਰ ਤੁਰ ਪਈ, ਕੋਈ ਨਹੀਂ ਸਾਡੇ ਇੱਟ ਨਹੀਂ ਲਾਈ, ਨਾ ਨਾਲੀ ਦੀ, ਨਾ ਉੱਦਾਂ, ਨਾ ਹੀ ਨਹੀਂ ਕੋਈ ਬਣਾਇਆ ਸਾਡਾ। ਇਹ ਤੁਸੀਂ ਦੇਖੋ, ਅਸੀਂ ਨਹੀਂ ਇਸ ਪਿੰਡ ਦੇ।
ਹੂੰ
ਜੇ ਅਸੀਂ ਕਹਿੰਦੇ ਹਾਂ ਤਾਂ ਭਰਾਵਾ ਨਾ ਸਾਤੇ ਲੜਾਈ ਹੁੰਦੀ ਨਾ ਬਾਤ ਹੈ ਕਿ ਕੋ ਆਊਗਾ ਅਸੀਂ ਉਹਨੂੰ ਦੱਸਾਂਗੇ।
ਹੂੰ ਤੇ ਇਹਦੇ ਬਾਰੇ ਗੱਲ ਨਹੀਂ ਕੀਤੀ ਸਰਪੰਚ ਨਾਲ ਫਿਰ?
ਹਾਂ, ਮੇਰੀ ਕਿਸੇ ਨੇ ਸੁਣੀ ਕੀਤੀ ਨਹੀਂ, ਮੇਰੀ ਨਾ ਮੇਰੀ ਕਿਸੇ ਨੇ ਸੁਣੀ ਆ।
ਅੱਛਾ।
ਹਾਂ, ਉਹ ਲੋਕੀ ਪਤਾ ਕੀ ਕਹਿੰਦੇ ਆ, ਸਦੈਣ ਵਾ।
ਅੱਛਾ।
ਸਦਾਈ ਤਾਂ ਅਸੀਂ ਆਪੇ ਹੀ ਆ, ਜਦ ਇੰਨੇ ਇੰਨੇ ਗਾਰੇ ਦੇ ਵਿੱਚ ਅਸੀਂ ਡਿੱਗਦੇ ਇੰਨੇ ਚੁੰਨੇ ਹੈਂ।
ਹੂੰ ਹੂੰ ਹਾਂਜੀ, ਕੀ ਨਾਮ ਹੈ ਜੀ?
ਇਹ ਤੁਸੀਂ ਦੱਸ ਲਓ ਜੀ।
ਮੈਂ ਨਾ ਬਿਮਲਾ ਰਾਣੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿੰਦੇ ਵੀ ਸਾਡੇ ਇੱਥੋਂ ਲਾ ਕੇ ਧੁਰ ਨੂੰ ਜਾਣੀ ਸਾਡੇ ਕੋਈ ਨਹੀਂ ਲੱਗੀ ਹੋਈ ਹੈਗੀ ਇੱਟ, ਨਾ ਨਾਲੀ ਬਣੀ ਓ ਆ, ਏਦਾਂ ਹੀ ਆ ਸਾਡੇ ਜੀ। ਅਸੀਂ ਆਪ ਹੀ ਕਰ ਲਈਦੀ ਸਫਾਈ, ਆਪ ਹੀ ਮਿੱਟੀ ਮੁੱਟੀ ਲਾ ਲਈਦੀ ਆ। ਉਹ ਸਾਡੇ ਮੌਕਾ ਦੇਖਿਆ ਜਾਵੇ, ਏਦਾਂ ਹੀ ਆ ਸਾਰੇ।
ਤੇ ਸਰਪੰਚ ਸਾਹਿਬ ਨੂੰ ਚੁਣਿਆ ਪਿੰਡ ਵਾਸੀਆਂ ਨੇ ਤੇ ਪਿੰਡ ਵਾਸੀ ਹੁਣ ਕਲਪਦੇ ਪਏ ਆ, ਰੋਂਦੇ ਪਏ ਆ, ਤੇ ਕੀ ਕਰਨਾ ਜੀ?
ਹਾਂਜੀ ਹਾਂਜੀ। ਕਰਨਾ ਕੀ ਹੁਣ ਤਾਂ ਤੁਸੀਂ ਕਰੋ ਜੋ ਕਰਨਾ ਹੈ, ਅਸੀਂ ਤਾਂ ਹੁਣ ਕੀ ਕਰਨਾ ਹੈ ਨਾ। ਉਹ ਤਾਂ ਉਹਨੂੰ ਅਸੀਂ ਕਈ ਵਾਰੀ ਕਿਹਾ ਵੀ ਸਾਡੇ ਵੀ ਇੱਧਰ ਇੱਟਾਂ ਲਾ ਦਿਓ ਜਿੱਦਾਂ ਲੱਗਦੀਆਂ ਸਾਰੇ ਹੀ, ਤਾਂ ਕੋਈ ਨਹੀਂ ਕੋਈ ਨਹੀਂ ਕਹਿ ਕੋਈ ਲੱਗੀ ਸਾਡੇ ਇੱਟ ਕੋਈ ਨਹੀਂ ਹੈਗੀ, ਨਾ ਸਾਡੇ ਨਾਲੀ ਬਣੀ ਹੈ, ਨਾ ਸਾਡੇ ਕੋਈ ਬਲੋਕ ਲੱਗਾ ਹੈ, ਇੱਦਾਂ ਹੀ ਆ।
ਆ ਜਾਣੀ ਕਹਿੰਦੇ ਤੁਹਾਡੇ ਲਈ ਵੀ, ਮੈਂ ਕਿਹਾ ਸਾਡੇ ਲਈ ਕੋਈ ਜੁਦੀ ਆਉਣੀ ਆ।
ਹਾਂਜੀ, ਇਹ ਫਰਿਆਦ ਹੈ ਸਾਡੀ ਵੀ ਇਹ ਨਾਲੀ ਬਣੇ, ਸਾਰਾ ਪੱਕਾ ਹੋਵੇ ਸਾਡਾ ਰੇਤਾ, ਉਹ ਧੁਰ ਤੱਕ ਸਾਡੇ ਇੰਨੇ ਇੰਨੇ ਡੁੰਗ ਪਏ, ਅਸੀਂ ਆਪੇ ਰੋੜੀ ਰੂੜੀ ਸਿੱਟ ਲਈਦੀ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਵਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਇਹ ਕਹਿਣਾ ਚਾਹੁੰਦਾ ਆ ਵੀ ਜਾਣੀ ਕਿ ਜੇ ਪਿੰਡ ਵਿੱਚ ਸਭ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਆ, ਸਾਰੇ ਸਰਪੰਚ ਨੂੰ ਤਾਂ ਸਾਰੇ ਇੱਕੋ ਜਿਹੇ ਚਾਹੀਦੇ ਆ।
ਹੂੰ ਹੂੰ
ਜੇ ਤਾਂ ਉਹਨੇ ਵੋਟਾਂ ਉਹਨੂੰ ਪਾਈਆਂ ਤਾਂ ਉਹ ਉਹਨਾਂ ਦਾ ਪੱਖ 'ਚ ਰਹਿੰਦਾ ਆ, ਜੇ ਤੁਸੀਂ ਵੋਟਾਂ ਨਹੀਂ ਪਾਈਆਂ ਆ ਤਾਂ ਉਹ ਤੁਹਾਡੇ ਥੋੜ੍ਹਾ ਨੈਗੇਟਿਵ ਪੋਜ਼ੀਟਿਵ ਚੱਲੂਗਾ।
ਹੂੰ ਹੂੰ ਅੱਛਾ।
ਹਾਂ, ਫਿਰ ਉਹ ਪੱਖਪਾਤ ਨਾ ਤੁਹਾਡਾ, ਫਿਰ ਫਿਰ ਉਹ ਤੁਹਾਡੇ ਹਮ ਪਾਸੇ ਦੀ ਗੱਲ ਨਾ ਕਰੂੰਗਾ, ਤੁਹਾਨੂੰ ਉੱਦਾਂ ਥਾਣੇ 'ਚ ਖਿੱਚੀ ਜਾਊਂਗਾ ਜੇ ਤੁਸੀਂ ਵੋਟਾਂ ਨਹੀਂ ਉਹਨੂੰ ਪਾਈਆਂ ਆ।
ਹੂੰ ਠੀਕ।
ਹਾਂ।
ਮੇਮਡੋਵਾਲ ਕਲਾਂ ਦੇ ਹਾਲਾਤ ਜੋ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ, ਤੇ ਇਸ ਵੇਲੇ ਵੀ ਅਸੀਂ ਇੱਥੇ ਪਹੁੰਚੇ ਹਾਂ, ਪਿੰਡ ਦੇ ਵਿੱਚ ਹੀ ਹਾਂ, ਤੇ ਪਿੰਡ ਦੇ ਹਾਲਾਤ ਜੋ ਨੇ, ਆਹ ਜਿਹੜਾ ਪਾਣੀ ਦਾ ਨਿਕਾਸ ਵੀ ਦੇਖ ਰਹੇ ਹੋ, ਪਾਣੀ ਪੈਪ ਬਲੋਕ ਹੋਣ ਦੇ ਨਾਲ ਪਾਣੀ ਬਾਹਰ ਆ ਚੁੱਕਾ ਤੇ ਪਾਣੀ ਅੱਗੋਂ ਗਲੀਆਂ ਦੇ ਵਿੱਚ ਘੁੰਮਦਾ ਹੋਇਆ ਅੱਗੋਂ ਫਿਰ ਪੈਪ ਤੋੜ ਕੇ ਉੱਥੋਂ ਪਾਣੀ ਦਾ ਨਿਕਾਸ ਕੀਤਾ ਗਿਆ। ਤੇ ਹਾਲਾਤ ਦੇਖ ਰਹੇ ਹੋ ਕਿ ਸੜਕਾਂ, ਗਲੀਆਂ, ਨਾਲੀਆਂ ਜੋ ਵਿਕਾਸ ਦਾ ਇੱਕ ਮੁੱਦਾ ਹੁੰਦੀਆਂ ਨੇ, ਉਹ ਵੀ ਇੱਥੇ ਜਿਹੜਾ ਡਿਵੈਲਪਮੈਂਟ ਹੈ ਉਹ ਇਸ ਪਿੰਡ ਦੇ ਵਿੱਚ ਨਹੀਂ ਹੋਈ। ਤੇ ਪਿੰਡ ਵਾਸੀ ਲਗਾਤਾਰ ਇਸ ਆਸ ਦੇ ਵਿੱਚ ਬੈਠੇ ਹੋਏ ਨੇ ਤੇ ਕਿ ਜਦੋਂ ਵੀ ਕੋਈ ਨਵੀਂ ਪੰਚਾਇਤ ਆਉਂਦੀ ਹੈ ਜਾਂ ਕੋਈ ਸਰਕਾਰ ਵੱਲੋਂ ਫੰਡ ਜਾਰੀ ਹੁੰਦਾ ਤਾਂ ਇੱਕ ਵਿਕਾਸ ਦੀ ਉਮੀਦ ਹੁੰਦੀ ਹੈ ਜਿਹੜਾ ਕਿ ਪਿੰਡ ਦੇ ਵਿੱਚ ਹੋਣਾ ਚਾਹੀਦਾ, ਤੇ ਉਸ ਵਿਕਾਸ ਤੋਂ ਵੀ ਪਿੰਡ ਵਾਸੀ ਜੋ ਵਾਂਝੇ ਨੇ। ਤੇ ਇਹਨਾਂ ਪਿੰਡ ਵਾਸੀਆਂ ਵੱਲੋਂ ਰੋਸ ਹੈ ਕਿ ਪ- ਵਿਕਾਸ ਦੇ ਨਾਮ ਤੇ ਸਿਰਫ ਇੱਕ ਗੱਲਾਂ ਜਿਹੜੀਆਂ ਨੇ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਨੇ, ਤੇ ਇੱਕ ਵਿਕਾਸ ਦੇ ਆਸ ਦੇ ਵਿੱਚ ਬੈਠੇ ਉਡੀਕ ਰਹੇ ਨੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੂੰ ਕਿ ਉਹ ਕਦੋਂ ਇੱਥੇ ਪਹੁੰਚਣਗੇ ਤੇ ਇਸ ਵਿਕਾਸ ਨੂੰ, ਇਸ ਗਲੀਆਂ ਨੂੰ, ਇਹਦਾ ਜੋ ਪਾਣੀ ਦੇ ਨਿਕਾਸ ਨੂੰ ਲੈ ਕੇ ਕੰਮ ਕੀਤੇ ਜਾਣਗੇ। G B C update cameraman Jatinder Prince ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
ਹਾਂਜੀ।
ਹਾਂਜੀ ਹਾਂਜੀ ਸਰਪੰਚ ਸਾਹਿਬ, ਮੈਂ ਕਿਹਾ ਪੱਤਰਕਾਰ ਬੋਲ ਰਿਹਾ ਨਵਨੀਤ ਸਿੰਘ ਚੀਮਾ ਹੁਸ਼ਿਆਰਪੁਰ ਤੋਂ।
ਹਾਂਜੀ।
ਤੇ ਉਹ ਮੇਮਡੋਵਾਲ ਕਲਾਂ ਦੇ ਪਿੰਡ ਵਾਲਾ ਸੱਦਿਆ ਸੀਗਾ ਅੱਜ, ਤੇ ਕਹਿੰਦੇ ਖਬਰ ਕਰਾਣੀ ਆ, ਤੇ ਉਹਨਾਂ ਨੇ ਫਿਰ ਇਹ ਪਿੰਡ ਦਾ ਜੋ ਵਿਕਾਸ ਦਿਖਾਇਆ, ਕਹਿੰਦੇ ਕਿ ਸਾਡੇ ਨਾ ਗਲੀਆਂ ਬਣੀਆਂ ਨਾ ਨਾਲੀਆਂ ਬਣੀਆਂ, ਇੱਕ ਉਹ ਪਾਣੀ ਜਿਹਾ ਇਕੱਠਾ ਹੋਇਆ ਪੰਚਾਇਤ ਘਰ ਦੇ ਨਾਲ ਵਿੱਚ ਗਲੀ ਕਰਕੇ, ਜਿਹੜੇ ਦੋ ਪਿੰਡਾਂ ਦਾ ਪਾਣੀ ਇਕੱਠਾ ਆ ਜਾਂਦਾ ਉੱਥੇ। ਤੇ ਪ- ਹਾਂ, ਤੇ ਪਾਈਪਾਂ ਵੀ ਕਹਿੰਦੇ ਆ ਛੇ ਛੇ ਇੰਚੀ ਪਾਈਆਂ, ਪਾਈਪਾਂ ਵੀ ਛੋਟੀਆਂ ਪਾਈਆਂ ਤਿੰਨ ਤਿੰਨ ਇੰਚੀ ਦੀਆਂ, ਤੇ ਉਹ ਜਿਹੜੀਆਂ ਬਲੋਕ ਹੋ ਗਈਆਂ ਪਾਈਪਾਂ ਜਿਹੜੀਆਂ।
ਹਾਂਜੀ, ਬਰਸਾਤ ਦਾ ਪਾਣੀ ਭਾਜੀ। ਹਾਂਜੀ। ਅੱਛਾ ਜੀ, ਅੱਛਾ।
ਹਾਂ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਜੀ?
ਦੇਖੋ ਭਾਜੀ, ਜਿਹੜੀ ਤੇ ਹੈਗੀ ਆ ਪਾਈਪ ਲਾਈਨ ਦੀ ਗੱਲ, ਉਹ ਭੂਮੀ ਰੱਖਿਆ ਵਾਲਿਆਂ ਨੇ ਪਾਈ ਜੀ, ਉਹ ਪੰਚਾਇਤ ਨੇ ਨਹੀਂ ਪਾਈ, ਕਿਉਂਕਿ ਉਹਨੇ ਆਪਣੇ ਹਿਸਾਬ ਦੇ ਨਾਲ ਕਿੰਨਾ ਕੁ ਪਾਣੀ ਦੀ ਐਸਟੀਮੇਟ ਜੋ ਪਿੰਡਾਂ ਦਾ ਹੁੰਦਾ ਆ, ਉਸ ਹਿਸਾਬ ਨਾਲ ਪਾਣੀ ਹੁੰਦੀ ਜੀ ਲਾਈਨ ਉਹ ਨਹੀਂ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ।
ਹਾਂਜੀ, ਉਹ ਨਹੀਂ ਪਾਈ ਆ ਜੀ, ਕੁਛ ਵੀ ਨਹੀਂ ਪਾਈ। ਅੱਠ ਇੰਚੀ ਪਾਈਪ ਪਈ ਉਹ ਜੀ ਉਹ।
ਅੱਛਾ ਜੀ, ਅੱਠ ਇੰਚੀ ਪਏ ਆ ਜੀ?
ਹਾਂਜੀ, ਹਾਂਜੀ, ਅੱਠ ਇੰਚੀ ਪਾਈਪ ਪਈ ਉਹ ਆ ਜੀ। ਜਿਹੜਾ ਤਾਂ ਨਾਲੀਆਂ ਦਾ ਭਾਜੀ ਪਾਣੀ ਹੁਣ ਉਹ ਤਾਂ ਹੈਗਾ ਚੱਲਦਾ ਆ, ਉਹਦੇ ਵਿੱਚ ਚੱਲ ਜਾਂਦਾ।
ਅੱਛਾ ਜੀ।
ਹੁਣ ਜਿਹੜਾ ਭਾਜੀ ਬਰਸਾਤ ਦਾ ਪਾਣੀ ਤੁਹਾਨੂੰ ਪਤਾ ਵੀ ਗਿਣਿਆ ਮਿੱਥਿਆ ਤਾਂ ਹੁੰਦਾ ਨਹੀਂ ਕਿੰਨਾ ਕੁ ਆ ਜਾਂਦਾ ਉਹ,
ਹੂੰ।
ਉਹ ਫਿਰ ਰੁਕ ਜਾਂਦਾ। ਇੱਕ ਉਹਦੇ ਮੂਹਰੇ ਜਿਹੜੇ ਉਹ ਨਾਲ ਭੁੱਲਾ ਗੁੱਜਰਾਂ ਵਾਲੇ ਜ਼ਮੀਨ ਆ ਜੀ, ਉਹਨਾਂ ਨੇ ਉਹ ਪਾਣੀ ਰੋਕ ਦਿੱਤਾ ਜਿਹੜਾ ਬਰਸਾਤੂ ਪਾਣੀ ਦੀ ਨਿਕਾਸੀ ਬੰਦ ਕੀਤੀ ਹੋਈ ਹੈ ਜੀ।
ਹਾਂਜੀ। ਹਾਂਜੀ।
ਉਹਦੇ ਕਰਕੇ ਵੀ ਉਹ ਸਾਰਾ ਪਾਣੀ ਇਕੱਠਾ ਹੁੰਦਾ।
ਅੱਛਾ ਜੀ। ਨਹੀਂ, ਜਿਹੜੀਆਂ ਹੁਣ ਗਲੀਆਂ ਕਹਿੰਦੇ ਗਲੀਆਂ ਵੀ ਪੱਚੀ ਤੀਹ ਸਾਲ ਹੋ ਗਏ ਆ, ਗ- ਨਾਲੀਆਂ ਹੀ ਨਹੀਂ ਬਣੀਆਂ ਕਹਿੰਦੇ।
ਹਾਂਜੀ। ਦੇਖੋ ਭਾਜੀ ਵੀ ਜਿੰਨੀਆਂ ਕੁ ਸਾਡੇ ਕੋਲ ਗ੍ਰਾਂਟਾਂ ਆਈਆਂ, ਜਿਸ ਹਿਸਾਬ ਨਾਲ ਆਈਆਂ, ਉਨੀਆਂ ਕੁ ਅਸੀਂ ਲਾਤੀਆਂ।
ਹਾਂ।
ਤੁਸੀਂ ਦੇਖੀਆਂ ਹੋਣੀਆਂ ਇੰਟਰਲੋਕ ਲੱਗੇ ਹੋਏ ਆ ਜੀ।
ਅੱਛਾ। ਤੇ ਕਿੰਨੀ ਗ੍ਰਾਂਟ ਆ ਚੁੱਕੀ ਤੁਹਾਨੂੰ ਜੀ?
ਤਕਰੀਬਨ ਤਕਰੀਬਨ ਵਿੱਚੇ ਪਾਈਪ ਲਾਈਨ ਦੀ ਉਹਨਾਂ ਦੀ ਆਪਣੀ ਸੀਗੀ ਜੀ, ਤੀਹ ਕੁ ਦੇ ਗੇੜ ਆ ਗਈ ਵਿੱਚੇ ਉਹ ਗਰਾਊਂਡ ਦੇ।
ਅੱਛਾ, ਤੀਹ ਲੱਖ।
ਹਾਂਜੀ ਹਾਂਜੀ, ਤੀਹ ਕੁ ਲੱਖ ਦੇ ਕਰੀਬ ਆ ਜੀ, ਤੀਹ ਤੋਂ ਪੈਂਤੀ ਦੇ ਜਿਹੜੇ ਗਰਾਊਂਡ ਦੇ ਵੀ ਆਏ ਹੋਏ ਆ ਜਾਂ ਸ਼ਮਸ਼ਾਨ ਘਾਟਾਂ ਦਾ ਕੰਮ ਹੋਇਆ ਜੀ, ਅਲੱਗ ਅਲੱਗ ਗ੍ਰਾਂਟਾਂ ਜੀ।
ਠੀਕ ਆ।
ਹਾਂਜੀ।
ਤੇ ਉਹ ਕਹਿੰਦੇ ਜਿੱਦਾਂ ਹੁਣ ਗੁਰਦੁਆਰੇ ਵਾਲੀ ਜਿਹੜੀ ਗਲੀ ਆ ਉਹ ਵੀ ਨਹੀਂ ਬਣਾਈ, ਹੋਰ ਜਿਹੜੀਆਂ ਤੁਹਾਡੇ ਘਰ ਦੇ ਬੈਕ ਗੁਰਦੁਆਰੇ ਨਾਲ ਜਿਹੜੇ ਆ ਨਾਲੀ ਆ ਉੱਥੇ ਵੀ ਜਿਹੜਾ ਉਹ ਨਾ ਸਫਾਈ ਹੁੰਦੀ ਪਈ ਆ, ਨਾਲੀਆਂ ਉੱਤੇ ਵੀ ਘਾਹ ਏਡਾ ਏਡਾ ਜੰਮਿਆ, ਤੇ ਨਰੇਗਾ ਨਰੇਗਾ ਵਾਲੇ ਵੀ ਕੰਮ ਨਹੀਂ ਲਾਉਂਦੇ ਪਏ ਕੋਈ।
ਗੁਰਦੁਆਰਾ ਸਾਹਿਬ ਦੀ ਭਾਜੀ ਉਹ ਦੇਖੋ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਜੀ, ਗੱਲ ਸੁਣੋ, ਮੇਰੀ ਗੱਲ ਸੁਣੋ ਜੀ। ਭਾਜੀ ਪੰਜ ਮਹੀਨੇ ਹੋ ਗਏ ਆ ਪੰਚਾਇਤਾਂ ਭੰਗ ਹੋਈਆਂ ਨੂੰ, ਠੀਕ ਹੈ ਜੀ।
ਹੂੰ।
ਉਹ ਹੁਣ ਪ੍ਰਬੰਧਕ ਦਾ ਕੰਮ ਆ ਜੀ ਉਹ ਤਾਂ।
ਨਹੀਂ ਨਹੀਂ, ਪੰਚਾਇਤਾਂ ਤਾਂ ਭੰਗ ਹੋਈਆਂ ਪੰਜ ਮਹੀਨੇ ਹੋਏ ਆ, ਉਹ ਕਹਿ ਰਹੇ ਆ, ਦੋਸ਼ ਲਾ ਰਹੇ ਆ ਕਿ ਪੈਸੇ ਸਰਪੰਚ ਉਹਨਾਂ ਨੇ ਜਿੱਦਾਂ ਖਾਧੇ ਆ ਵਿੱਚੋਂ, ਪ- ਵੀ ਜਿਹੜਾ ਹੈਗਾ ਗੱਲਬਾਤ ਜਿਹੜੀ ਆ ਕੰਮ ਨਹੀਂ ਕਰਾਏ ਹੈਗੇ।
ਨਹੀਂ, ਇਹ ਦੇਖੋ ਜੀ, ਜਿੰਨਾ ਕੁ ਸਾਡੇ ਤੋਂ ਹੋ ਸਕਿਆ, ਜਿੰਨੀ ਸਾਨੂੰ ਗ੍ਰਾਂਟ ਆਈ ਉਹ ਲਾਈ ਹੋਈ ਆ। ਜਿੱਥੇ ਟੁੱਟੀਆਂ ਹੋਈਆਂ ਉਹ ਲੋਕਾਂ ਨੇ ਆਪ ਟਰੈਕਟਰ ਟਰਾਲੀਆਂ ਚੜਾ ਚੜਾ ਕੇ ਤੋੜੇ ਹੋਏ ਆ ਜੀ, ਜਿਹੜੀ ਤੁਸੀਂ ਗੁਰਦੁਆਰੇ ਕੋਲੋਂ ਕਹਿੰਦੇ ਆ।
ਅੱਛਾ। ਨਹੀਂ, ਤੋੜੀ ਨਹੀਂ ਹੋਈ ਜੀ, ਉਹ ਜਿਹੜੀ ਇਹ ਨਾਲੀ ਨਾ ਉੱਥੇ ਸਫਾਈ ਨਹੀਂ ਹੋ ਰਹੀ, ਗੁਰਦੁਆਰੇ ਦੀ ਨਾਲੀ ਦੀ ਸਫਾਈ ਨਹੀਂ ਹੋ ਰਹੀ।
ਉਹ ਉਹ ਫਿਰ ਭਾਜੀ ਸਫਾਈ ਹੁਣ ਦੇਖੋ ਦੋ ਪੰਜ ਮਹੀਨੇ ਹੋ ਗਏ, ਸਾਡੀਆਂ ਤਾਂ ਪੰਚਾਇਤਾਂ ਭੰਗ ਹੋ ਚੁੱਕੀਆਂ ਜੀ।
ਹਾਂਜੀ।
ਹਾਂਜੀ ਜੀ, ਉਹ ਤਾਂ ਹੁਣ ਪ੍ਰਬੰਧਕ ਨੇ ਕਰਾਉਣਾ ਜਾਂ ਕੋਈ ਹੋਰ ਜਿਹੜਾ ਵੀ ਫਿਰ ਜ਼ਿੰਮੇਵਾਰ ਬੰਦਾ ਉਹਨੇ ਕਰਾਉਣਾ।
ਹੂੰ। ਤੇ ਜਿਹੜੀਆਂ ਨਾਲੀਆਂ ਪਿੰਡ ਦੀਆਂ ਨਹੀਂ ਬਣੀਆਂ ਹੋਈਆਂ ਉਹਨਾਂ ਬਾਰੇ ਕੀ ਕਹੋਗੇ ਜੀ?
ਹਾਂਜੀ।
ਕਹਿੰਦੇ ਪੱਚੀ ਤੀਹ ਸਾਲ ਹੋ ਗਏ ਆ ਬਣੀ ਨੂੰ, ਨਾਲੀਆਂ ਹੀ ਨਹੀਂ ਬਣੀਆਂ ਪਿੰਡ ਦੀਆਂ।
ਦੇਖੋ ਜਿਹੜੀਆਂ ਅਸੀਂ ਦੇਖੋ ਜੀ, ਜਿੰਨੀਆਂ ਕੁ ਨਾਲੀਆਂ ਤੁਹਾਡੇ ਸਾਹਮਣੇ ਦਿਸਦੀਆਂ ਆ, ਜਿੰਨੀਆਂ ਅਸੀਂ ਗਲੀਆਂ ਬਣਾਈਆਂ ਉਨੀਆਂ ਦੀ ਨਾਲ ਰਿਪੇਅਰ ਵੀ ਅਸੀਂ ਨਾਲੀਆਂ ਦੀ ਕਰਾਈ ਹੈ ਜੀ।
ਨਹੀਂ, ਆਪਾਂ ਤਾਂ ਦੇਖ ਕੇ ਆਏ ਆ ਜੀ, ਬਣੀਆਂ ਹੀ ਨਹੀਂ, ਨਾ ਰਿਪੇਅਰ ਹੋਈ ਆ ਨਾ ਬਣੀਆਂ।
ਕਿੱਦਾਂ ਜੀ?
ਮੈਂ ਕਿਹਾ ਜਿਹੜੀਆਂ ਤਾਂ ਅਸੀਂ ਦੇਖ ਕੇ ਆਏ ਆ ਨਾ ਨਾਲੀਆਂ, ਉਹ ਬ- ਉਹ ਜਿਹੜੀਆਂ ਨਾ ਨਾਲੀਆਂ ਬਣੀਆਂ ਹੀ ਨਹੀਂ ਹੈਗੀਆਂ ਜੀ ਉਹ।
ਦੇਖੋ, ਇਹ ਤਾਂ ਹੁਣ ਮੈਂ ਤੁਹਾਨੂੰ ਆ ਕੇ ਦਿਖਾ ਸਕਦਾ, ਫੋਟੋਆਂ ਦਿਖਾ ਸਕਦਾ ਜਿਹੜੀ ਜਿਹੜੀ ਮੈਂ ਬਣਾਈ ਆ।
ਅਸੀਂ ਤਾਂ ਵੀਡੀਓ ਬਣਾ ਕੇ ਆਏ ਆ ਜੀ, ਤੁਸੀਂ ਤਾਂ ਫੋਟੋ ਦਿਖਾ ਲੈਣੀਆਂ, ਅਸੀਂ ਵੀਡੀਓ ਸਾਰੀ ਬਣਾ ਕੇ ਆਏ ਆ ਪਿੰਡ ਦੇ।
ਤੁਸੀਂ ਭਾਜੀ ਤੁਸੀਂ ਹੁਣ ਹੁਣ ਦੇ ਮੌਕੇ ਦੀਆਂ ਬਣਾਈਆਂ, ਜਿਹੜੀ ਮੈਂ ਆਪਣੇ ਮੌਕੇ ਤੇ ਬਣਾਈ ਉਹ ਤਾਂ ਮੈਂ ਹੀ ਦਿਖਾਊਂਗਾ ਜੀ।
ਤੁਹਾਡੇ ਮੌਕੇ ਦੀਆਂ ਹੀ ਆ ਜੀ, ਪੰਜ ਸਾਲ ਇਹੀ ਨਿਕਲੇ ਆ ਜੀ ਹੁਣ।
ਮੈਂ ਉਹੀ ਗੱਲ ਕਰਦਾ, ਜਿਹੜੀ ਜਿਹੜੀ ਅਸੀਂ ਰਿਪੇਅਰ ਕੀਤੀ ਆ ਜਾਂ ਅਸੀਂ ਨਵੀਆਂ ਬਣਾਈਆਂ ਤੇ ਕੁਛ ਕੀਤਾ।
ਜਿਹੜੀਆਂ ਤੁਹਾਡੀ ਪੰਚਾਇਤ ਇਸੇ ਪੰਜਾਂ ਸਾਲਾਂ 'ਚ ਹੀ ਰਹੀ ਆ, ਇਹਨਾਂ ਪੰਜਾਂ ਸਾਲਾਂ ਦੇ ਵਿੱਚ ਹੀ ਜਿਹੜੀਆਂ ਨਾਲੀਆਂ ਪੱਚੀ ਤੀਹ ਸਾਲ ਪਹਿਲਾਂ ਦੀਆਂ ਬਣੀਆਂ, ਉਹ ਵੀ ਨਹੀਂ ਬਣੀਆਂ ਹੁਣ ਵੀ।
ਅੱਛਾ ਜੀ।
ਹਾਂਜੀ, ਤੇ ਕੀ ਕਹੋਗੇ ਜੀ ਫਿਰ?
ਨਹੀਂ ਦੇਖੋ ਜੀ, ਦੇਖੋ ਜੀ, ਜਿਸ ਤੱਕ ਸਾਥ ਹੋ ਸਕੇ ਉਹਨਾਂ ਅਸੀਂ ਕੰਮ ਕਰਾਇਆ ਜੀ ਉਹਦਾ।
ਹੂੰ।
ਠੀਕ ਹੈ ਜੀ, ਹਾਂਜੀ।
ਚਲੋ ਠੀਕ ਹੈ ਜੀ ਸਰ।